ਇਹਦੀ ਮਾਤਾ ਢਿੱਲੀ ਹੈ ਥੋੜ੍ਹਾ ਜਿਹਾ। ਇਹਦੀ ਜ਼ਿਆਦਾ ਪ੍ਰੋਬਲਮ ਮੰਨ ਗਿਆ ਗੱਲ ਦੀ। ਪਹਿਲਾਂ ਦੂਰ ਨੇੜੇ ਤੱਕਰ ਬਥੇਰਾ ਤੱਕਰ ਇਹ ਖੇਡ ਆਇਆ। ਖੇਡਦਾ ਬਥੇਰਾ ਚੰਗਾ ਸੀਗਾ। ਟਰਾਫੀਆਂ ਵਗੈਰਾ ਤਾਂ ਬਹੁਤ ਇਹਨੇ ਆਵੇ ਪਿੰਜਾਂ ਤੇ ਕੁਛ ਇਹਨੇ ਵੰਡ ਵੀ ਦਿੰਦਾ ਸੀ, ਨਾਲ ਨਾਲ ਇਹਨੇ ਰੱਖੀਆਂ ਨਹੀਂ। ਨਿੱਕੇ ਬੱਚੇ ਆ ਜਾਂਦੇ ਸੀ ਇਹਦੇ ਕੋਲੇ, ਹੁਣ ਵੀ ਆਉਂਦੇ ਆ। ਤੇ ਉਹ ਆਖਦੇ ਸਾਨੂੰ ਦੇ ਦੇ, ਉਹ ਫਿਰ ਐਸ ਤੱਕ ਇਹ ਮੋੜਦਾ ਨਹੀਂ ਸੀਗਾ ਉਹਨਾਂ ਨੂੰ। ਡਰਦਾ ਵੀ ਖੇਡੀ ਜਾਂਦਾ ਸੀਗਾ। ਤੇ ਇਹਦੇ ਕਰਕੇ ਹੀ ਆ ਫਿਰ ਹੁਣ ਸਾਡੇ ਢਿੱਲ ਮਿੱਸ ਕਰਕੇ ਵੀ ਇਹਨੂੰ ਜ਼ਿਆਦਾ ਪ੍ਰੋਬਲਮ ਇਸ ਗੱਲ ਦੀ ਰਹਿੰਦੀ ਆ।
ਜੀ।
ਜਿਹੜਾ ਮੇਰਾ ਦਿਲ ਆ ਉਹ ਮੈਨੂੰ ਪਤਾ ਬਈ ਕਿੰਨਾ ਕੁ ਦੁਖੀ ਆ।
ਜੀ।
ਕਹਿਣ ਵਾਲੇ ਦਾ ਕੀ ਆ ਬਾਈ, ਉਹਨਾਂ ਨੇ ਕਹਿ ਹੀ ਦੇਣਾ। ਜਿਹੜੇ ਤੇ ਬੀਤਦੀ ਆ ਉਹਨੂੰ ਹੀ ਪਤਾ। ਜੀ। ਤੇ ਹੁਣ 25-30 ਲੱਖ ਰੁਪਈਆ ਲੱਗਦਾ ਟੂਰਨਾਮੈਂਟ ਤੇ, 50 ਲੱਖ ਰੁਪਈਆ ਲਾ ਦਿੰਦੇ ਆ। ਜਿਹੜੇ ਪਲੇਅਰ ਹੁੰਦੇ ਆ ਨਾ, ਛੋਟੇ ਪਲੇਅਰ ਆ, 30, 32, 35 ਕਿਲੋ ਵਾਲੇ, ਉਹਨਾਂ ਨੂੰ ਕਹਿ ਦਿੰਦੇ ਆ ਐਂਟਰੀ ਭਰੋ ਤੇ ਆਓ ਇੱਥੇ ਖੇਡੋ। ਨਾ ਉਹਨਾਂ ਦੀ ਸੁਣਨੀ ਨਾ ਗਿਣਨੀ ਕਿਸੇ ਨੇ, ਉਹ ਤਾਂ ਐਂ ਤੁਰੇ ਫਿਰਦੇ ਹੁੰਦੇ ਆ ਵੀ ਜਿਵੇਂ ਕਿਸੇ ਦਾ ਟੂਰਨਾਮੈਂਟ ਹੁੰਦਾ ਹਨਾ। ਜੇ ਹੁਣ ਪਲੇਅਰਾਂ ਨੂੰ ਦਿਓਗੇ ਨਾ, ਸਾਡੇ ਪਿੰਡ ਦੇ ਵਿੱਚੋਂ ਹੁਣ ਨਸ਼ਾ ਕਰਨ ਜਾਂਦੇ ਆ, ਹਰੇਕ ਪਿੰਡ ਦੇ ਵਿੱਚੋਂ 1-1 ਲੱਖ ਰੁਪਈਆ ਜਾਂਦਾ ਨਸ਼ਾ ਕਰਨ ਵਾਸਤੇ। ਤੇ ਉਹ ਲੱਖ ਰੁਪਈਆ ਕਾਹਤੇ ਜਾਂਦਾ ਪਤਾ ਕੀ ਆ? ਕਿ ਸਰਕਾਰਾਂ ਦਾ ਵੀ ਨਹੀਂ ਧਿਆਨ ਤੇ ਜਿਹੜੇ ਪਿੰਡ ਦੇ ਵਿੱਚ ਮੋਹਰੀ ਹੁੰਦੇ ਆ ਉਹਨਾਂ ਦਾ ਵੀ ਨਹੀਂ ਧਿਆਨ। ਜਿਹੜੀ ਨਵੀਂ ਜਨਰੇਸ਼ਨ ਆ, ਜਿਹਦੇ ਕੋਲੇ ਪੈਸਾ ਵੀ 5-500, 1000 ਰੁਪਈਆ ਜਿਹੜੇ ਕਮਾਉਂਦੇ ਆ ਜਾਂ ਵੇਸਟ ਕਰਦੇ ਆ, ਤੇ ਉਹ ਆਪਦੇ ਕੋਲੇ ਰੱਖਣ। ਇੱਕ ਟਾਈਮ ਐਵੇਂ ਦਾ ਆ ਜਾਂਦਾ ਕਿ ਜਿਹੜਾ ਟਾਈਮ ਹੁਣ ਮੇਰੇ ਤੇ ਆ, ਤੇ ਯਾਰ ਤੇ ਨਾ ਨਾਰ ਤੇ ਬਾਈ ਕੋਈ ਵੀ ਨਹੀਂ ਖੜਦਾ ਨਾਲ, ਤੇ ਇਕੱਲੇ ਮਾਪਿਆਂ ਨੇ ਖੜਨਾ ਹੁੰਦਾ ਨਾਲ। ਇਹਦਾ ਸੋਨਾ ਪਾ ਦਿਓ ਜਾਂ ਉਹਨੂੰ ਉਦਾਂ ਸਨਮਾਨ ਕਰ ਦਿਓ, ਬੰਦਾ ਸੈੱਟ ਤਾਂ ਰਵੇ। ਹੁਣ ਕੱਪ ਬਥੇਰੇ ਪਲੇਅਰਾਂ ਕੋਲੇ ਪਏ ਆ, ਮੇਰੇ ਕੋਲੇ ਬਈ ਕਮਰਾ ਭਰ ਗਿਆ ਸੀਗਾ, ਮੈਂ ਵੀ ਕੁਛ ਸਾੜ ਤੇ ਕੁਛ ਜਵਾਕਾਂ ਨੂੰ ਵੰਡ ਤੇ, ਜਦੋਂ ਮੇਰੇ ਕੋਲ ਰੱਖਣ ਨੂੰ ਥਾਂ ਨਹੀਂ ਸੀਗਾ ਉਦੋਂ ਮੈਂ ਜਵਾਕਾਂ ਨੂੰ ਦੇ ਦਿੰਦਾ ਸੀਗਾ। ਅੱਜ ਦੀ ਘੜੀ ਦੇ ਵਿੱਚ ਜੇ ਉਹੀ ਕੱਪ ਚਾਂਦੀ ਦੇ ਹੁੰਦੇ ਜਾਂ ਮੰਨ ਕੇ ਚੱਲੋ ਪਿੱਤਲ ਦਾ ਹੁੰਦਾ ਜਾਂ ਸਿਲਵਰ ਦਾ ਹੋਵੇ, ਛੋਟਾ ਦੇ ਦਿਓ ਤੇ ਬੰਦਾ ਉਹਨੂੰ ਸੇਲ ਕਰਕੇ ਥੋੜੇ ਪੈਸੇ ਕਮਾ, ਉਹਨੂੰ ਵੇਚ ਕੇ ਆਪਦੇ ਜਿਹੜੀ ਕਮਾਈ ਹੈ ਇਹ ਹਾਂਜੀ, ਕੱਪ।
ਗਰਜ ਕੱਢ ਲੈਂਦਾ ਕੋਈ। ਅਕਸਰ ਅਸੀਂ ਸੁਣਦੇ ਹਾਂ ਕਿ ਪੰਜਾਬੀਆਂ ਦੀ ਧਾਕੜ ਖੇਡ ਕਬੱਡੀ। ਜਦੋਂ ਕਬੱਡੀ ਦੀ ਗੱਲ ਹੁੰਦੀ ਆ ਤਾਂ ਹਰੇਕ ਬੰਦੇ ਦੇ ਮਨ ਦੇ ਵਿੱਚ ਇਹ ਜਾਂਦਾ ਹੈਗਾ ਕਿ ਕਬੱਡੀ ਆ ਜਿਹੜੀ ਉਹ ਲੱਖਾਂ ਦੀ ਆ, ਕਰੋੜਾਂ ਦੀ ਆ। ਪਰ ਤੁਹਾਨੂੰ ਦੱਸ ਦਈਏ ਕਿ ਤਸਵੀਰ ਦਾ ਇੱਕ ਪਾਸਾ ਹੈਗਾ, ਤਸਵੀਰ ਦਾ ਦੂਸਰਾ ਪਾਸਾ ਅਕਸਰ ਆ ਜਿਹੜਾ ਉਹ ਮੀਡੀਆ ਵੱਲੋਂ ਵੀ ਛੁਪਾ ਲਿਆ ਜਾਂਦਾ ਹੈਗਾ। ਤੇ ਮੀਡੀਆ ਦੇ ਵਿੱਚ ਸਿਰਫ ਤੇ ਸਿਰਫ ਜਿਹੜੇ ਖਿਡਾਰੀਆਂ ਦਾ ਵਾਰੀ-ਵਾਰੀ ਮਾਣ ਸਨਮਾਨ ਹੁੰਦਾ ਹੈਗਾ, ਜਿਹੜੇ ਕਿਤੇ ਨਾ ਕਿਤੇ ਅੱਗੇ ਲੰਘ ਜਾਂਦੇ ਹੈਗੇ ਆ, ਉਹਨਾਂ ਨੂੰ ਹੀ ਵਾਰੀ-ਵਾਰੀ ਆ ਜਿਹੜਾ ਮੀਡੀਆ ਉਭਾਰਦਾ ਹੈਗਾ। ਤੇ ਬਹੁਤ ਘੱਟ ਮੀਡੀਆ ਇਹੋ ਜਿਹਾ ਹੋਊਗਾ ਜਿਹੜਾ ਕਿਤੇ ਨਾ ਕਿਤੇ ਪਿੱਛੇ ਰਹਿ ਗਿਆਂ ਦੀ ਗੱਲ ਵੀ ਕਰਦਾ ਹੈਗਾ। ਜ਼ਰੂਰਤ ਆ ਉਹਨਾਂ ਦੀ ਗੱਲ ਕਰਨ ਦੀ ਵੀ। ਅੱਜ ਇੱਕ ਅਜਿਹੇ ਕਬੱਡੀ ਪਲੇਅਰ ਦੇ ਨਾਲ ਤੁਹਾਡੀ ਗੱਲਬਾਤ ਕਰਵਾਵਾਂਗੇ, ਮੁਲਾਕਾਤ ਕਰਵਾਵਾਂਗੇ, ਜੋ ਲੰਬਾ ਸਮਾਂ ਕਬੱਡੀ ਖੇਡਿਆ, ਪਰ ਕਿਤੇ ਨਾ ਕਿਤੇ ਮਜਬੂਰੀਆਂ ਦੀ ਵਜ੍ਹਾ ਕਰਕੇ ਆ ਜਿਹੜਾ ਕਬੱਡੀ ਨੂੰ ਖਿਡਾਰੀ ਤਾਂ ਅਪਣਾਉਣਾ ਚਾਹੁੰਦਾ, ਪਰ ਮਜਬੂਰੀ ਆ ਜਿਹੜੀ ਕਬੱਡੀ ਨੂੰ ਅਪਣਾਉਣ ਨਹੀਂ ਦੇ ਰਹੀ। ਸਾਡੇ ਨਾਲ ਬਾਈ ਖਰਾਜੀ ਦੇ ਨਾਂ ਦੇ ਤੌਰ ਦੇ ਉੱਤੇ ਜਾਣਿਆ ਜਾਂਦਾ, ਖਰਾਜੀ ਮੱਤਾ, ਉਹਦੇ ਨਾਲ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਬਲਰਾਜ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਤੁਸੀਂ ਆਏ ਹੋ ਸਾਡੇ ਕੋਲੇ, ਤੁਹਾਡੇ ਚੈਨਲ ਤੋਂ ਬਹੁਤ ਸਾਰੇ ਪਲੇਅਰਾਂ ਦਾ ਜਿਹੜੀ ਗੱਲਬਾਤ ਕਰਦੇ ਹੋ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੂਸਰਾ ਧੰਨਵਾਦ ਬਾਈ ਜੱਸ ਸੁਖਰਾਜ ਤੇ ਸ਼ਰਨਵੀਰ ਆਏ ਹੋਏ ਆ ਜਿਹੜੇ ਸਾਡੇ ਨਾਲ ਅੱਜ ਮੇਰੀ ਗੱਲਬਾਤ ਤੁਸੀਂ ਸੁਣਨ ਆਏ ਹੋ, ਤੇ ਸਾਰੇ ਸਰੋਤਿਆਂ ਦਾ ਮੈਂ ਧੰਨਵਾਦ ਕਰਦਾ, ਕਬੱਡੀ ਜਗਤ ਦੇ ਪਲੇਅਰਾਂ ਦਾ, ਕਬੱਡੀ ਜਗਤ ਦੇ ਕਮੈਂਟਰਾਂ ਦਾ, ਰੈਫਰੀਆਂ ਦਾ, ਤੇ ਅੱਜ ਕਬੱਡੀ ਦੀ ਜੋ ਗੱਲਬਾਤ ਕਰਨ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਦੁਬਾਰਾ ਤੋਂ।
ਜੀ। ਅੱਛਾ ਬਾਈ, ਮੇਰੇ ਨਾਲ ਹੀ ਗੱਲ ਕਰਨੀ, ਠੀਕ ਹੈ?
ਹਾਂ।
ਹਾਂ, ਇਹ ਨਾ ਲੱਗੇ ਵੀ ਉਹ ਨਾ, ਨੈਚੁਰਲ ਰਹਿਣ, ਠੀਕ ਹੈ? ਹਾਂ, ਨੈਚੁਰਲ ਗੱਲ। ਅੱਛਾ ਬਾਈ, ਇੱਕ ਗੱਲ ਦੱਸਿਓ ਕਿ ਕਬੱਡੀ ਤੁਹਾਡੀ ਉਮਰ ਕਿੰਨੀ ਕੁ ਆ ਤੇ ਕਿੰਨੀ ਕੁ ਉਮਰ ਤੋਂ ਤੁਸੀਂ ਕਬੱਡੀ ਖੇਡਣਾ ਸ਼ੁਰੂ ਕੀਤਾ ਸੀ?
ਵੀਰ ਜੀ, ਮੈਂ 8ਵੀਂ ਕਲਾਸ ਦੇ ਵਿੱਚ ਪੜ੍ਹਦਾ ਸੀਗਾ ਤੇ ਉਦੋਂ ਮੈਂ 35 ਕਿਲੋ ਕਬੱਡੀ ਖੇਡਿਆ ਸੀਗਾ। ਪਹਿਲਾ ਮੈਚ ਮੇਰਾ ਖਾਰੇ ਸੀਗਾ। ਤੇ ਖਾਰੇ ਮੈਂ ਬਈ ਸੱਤ ਅੱਠ ਕਬੱਡੀਆਂ ਪਾਈਆਂ ਤੇ ਮੈਂ 5 ਪੁਆਇੰਟ ਲਏ। ਉਸ ਤੋਂ ਬਾਅਦ ਮੈਨੂੰ ਸਕੂਨ ਮਿਲਣਾ ਸਟਾਰਟ ਹੋ ਗਿਆ ਕਿ ਮੈਂ ਦੁਬਾਰਾ ਸਟਾਰਟ ਕਰ ਲਈ ਕਬੱਡੀ ਤੇ ਮਿਹਨਤ ਜ਼ਿਆਦਾ ਕੀਤੀ, ਤਕੜਾ ਹੋਇਆ। ਉਸ ਤੋਂ ਬਾਅਦ ਮੈਂ ਕਬੱਡੀ 40 ਕਿਲੋ ਦੇ ਵਿੱਚ ਆਇਆ। ਫਿਰ ਬਾਈ ਆਪਣੇ ਮੁਖਤਿਆਰ ਸਿੰਘ ਤਿਆਰੀ ਤੇ ਉਹਨਾਂ ਦੇ ਬੇਟੇ ਰਮਨਦੀਪ ਹੋਰੀ ਆ ਤੇ ਮੇਰੇ ਤੋਂ ਜਿਹੜੇ ਸੀਨੀਅਰ ਪਲੇਅਰ ਆ, ਉਹਨਾਂ ਨੇ ਕੈਂਪ ਲਾਇਆ ਸੀਗਾ ਇੱਕ 2000 ਮੇਰੇ ਖਿਆਲ ਆ 9 ਦੇ ਵਿੱਚ ਲਾਇਆ ਸੀਗਾ। ਉੱਥੇ ਮੈਨੂੰ ਖੁਰਾਕ ਪਾਣੀ ਬਹੁਤ ਵਧੀਆ ਮਿਲਿਆ ਤੇ ਇੱਕ ਮੇਰਾ ਉਸਤਾਦ ਹੁੰਦਾ ਸੀ ਅਮਨ ਜੈਦ, ਤੇ ਉਹ ਅੱਜ ਦੁਨੀਆ ਤੇ ਨਹੀਂ ਹੈ, ਤੇ ਉਹਦੇ ਕਰਕੇ ਵੀ ਟੁੱਟਿਆ ਹੋਇਆ ਮੈਂ। ਤੇ ਵੀਰ ਜੀ, ਬਹੁਤ ਵਧੀਆ ਗੇਮ ਸਟਾਰਟ ਕਰਤੀ ਉਸ ਕੈਂਪ ਤੋਂ ਬਾਅਦ ਮੈਂ ਰੋੜੀ ਕਪੂਰੇ ਖੇਡਿਆ, ਤਗੜਾ ਖੇਡਿਆ। ਉਸ ਤੋਂ ਬਾਅਦ ਵਾਹਿਗੁਰੂ ਦੀ ਕਿਰਪਾ ਨਾਲ ਗੱਡੀ ਚੜ੍ਹ ਗਈ ਲਾਈਨ ਤੇ ਖੇਡੀ ਗਿਆ ਮੈਂ।
ਅੱਛਾ, ਕਿੰਨੇ ਕੁ ਹੁਣ ਤੀਕ ਟੂਰਨਾਮੈਂਟ ਕਿੰਨੇ ਕੁ ਜਿੱਤੇ ਆ ਤੁਸੀਂ?
ਟੂਰਨਾਮੈਂਟ ਬਈ ਅੰਦਾਜ਼ਾ ਹੀ ਨਹੀਂ ਗਾ ਕਿ ਮੈਂ ਇੱਕ ਦਿਨ ਇਹੋ ਜਿਹਾ ਸੀਗਾ ਕਿ ਇੱਕ ਹਫ਼ਤੇ ਦੇ ਵਿੱਚ ਮੈਂ ਜੱਫਾ ਹੀ ਨਹੀਂ ਖਾਧਾ ਸੀਗਾ। ਮੈਂ ਕਿਸੇ ਵੀ ਟੀਮ ਦੇ ਵਿੱਚ ਖੇਡਦਾ ਸੀਗਾ, ਤੀਜੇ ਮੈਚ, ਚੌਥੇ ਮੈਚ ਤੱਕ ਜੇ ਮੈਚ ਅਸੀਂ ਹਾਰਦੇ ਸੀਗੇ, ਮੈਨੂੰ ਜੱਫਾ ਨਹੀਂ ਹੁੰਦਾ ਸੀਗਾ, ਤਾਂ ਕਿ ਅਸੀਂ ਜਾਫੀਆਂ ਦੀ ਵਜ੍ਹਾ ਨਾਲ ਮੈਚ ਹਾਰਦੇ। ਇੱਕ ਹਫ਼ਤਾ ਹੀ ਇਹੋ ਜਿਹਾ ਆ ਗਿਆ ਸੀਗਾ, 2000 ਮੇਰਾ ਖਿਆਲ ਆ ਉਹ 12 ਦਾ ਟਾਈਮ ਆ, ਤੇ ਉਹ ਟਾਈਮ ਦੇ ਵਿੱਚ ਮੈਂ ਜੱਫਾ ਨਹੀਂ ਖਾਧਾ ਸੀਗਾ ਇੱਕ ਹਫ਼ਤਾ। ਤੇ ਉਦੋਂ ਮੰਗ ਵੱਧ ਗਈ ਸੀਗੀ ਕਿ ਇੱਕ ਟੀਮ ਬਣੀ ਸੀਗੀ ਰਾਈਆਂ ਵਾਲੇ ਬਾਈ ਜੀ।
ਜੀ।
ਤੇ ਰਾਈਆਂ ਵਾਲੇ ਟੀਮ ਬਣੀ ਤੇ ਮੈਨੂੰ ਫੋਨ ਕਰਤਾ ਉਹਨਾਂ ਨੇ, ਉਹਨਾਂ ਨੇ ਵਧੀਆ ਪਲੇਅਰ ਖੜਾ ਲਏ ਤੇ ਮੈਂ ਵੇਟ ਵੂਟ ਕਰਾ ਕੇ ਆਪਦਾ ਟਾਈਮ ਨਾਲ ਉੱਥੇ ਬਹਿ ਗਿਆ ਸਾਈਡ ਤੇ ਹੋ ਕੇ ਵੀ ਦਿਲ ਟੁੱਟ ਗਿਆ ਮੇਰਾ। ਮੈਂ ਟਾਇਰ ਦੇ ਨਾਲ ਬੈਠਾ ਸੀਗਾ, ਟਰੈਕਟਰ ਦੇ ਨਾਲ, ਤੇ ਮੇਰੇ ਨਾਲ ਇੱਕ ਮੁੰਡਾ ਲਾਲੀ ਗਿਆ ਸੀਗਾ ਪਿੰਡ ਤੋਂ, ਮੋਟਰਸਾਈਕਲ ਨਹੀਂ ਸੀਗਾ ਮੇਰੇ ਕੋਲੇ, ਤੇ ਉਦੋਂ 52 ਕਿਲੋ ਖੇਡਣੀ ਸੀਗੀ ਅਸੀਂ। ਤੇ ਉਸ ਟਾਈਮ ਮੈਨੂੰ ਫਿਰ ਢੀਮਾਂ ਵਾਲੀ ਦੀ ਟੀਮ ਨੇ ਕਿਹਾ, ਕਹਿੰਦੇ ਯਾਰ ਖਰਾਜੀ ਤੂੰ ਬੈਠਾ ਇੱਥੇ ਫਰੀ ਆ? ਮੈਂ ਕਿਹਾ ਹਾਂ ਵੀਰੇ ਯਾਰ, ਮੈਂ ਖੇਡਣਾ ਸੀਗਾ ਉਹਨਾਂ ਵਿੱਚ, ਮੈਂ ਰੋ ਰਿਹਾ ਸੀਗਾ। ਤੇ ਉੱਥੇ ਬਈ ਮੈਂ ਜਦੋਂ ਮੈਚ ਖੇਡਣ ਲੱਗਿਆ ਨਾ, ਉਹ ਟੀਮ ਹਾਰ ਗਈ ਜਿਹੜੀ ਟੀਮ ਉਹਨਾਂ ਨੇ ਤਕੜੀ ਬਣਾਈ ਸੀਗੀ। ਅਸੀਂ ਫਾਈਨਲ 'ਚ ਜਾ ਵੜੇ ਉੱਥੇ ਰਾਈਆਂ ਵਾਲੇ। 2000 ਮੇਰਾ ਖਿਆਲ 12-13 ਦੀ ਗੱਲ ਆ, ਜਿਹੜੀਆਂ ਟੌਪ ਦੀਆਂ ਟੀਮਾਂ ਬਣੀਆਂ ਸੀਗੀਆਂ ਉਹ ਹਰਾਤੀਆਂ ਸੀਗੀਆਂ ਅਸੀਂ। ਤੇ ਮੈਂ ਨਾ ਰੇਡਰ ਹੁੰਦਾ ਸੀਗਾ ਜਿਹੜਾ, ਮੈਂ ਉਹਨੂੰ ਸਾਈਡ ਤੇ ਠੱਲ ਦਿੰਦਾ ਸੀ, ਜਿੰਨਾ ਟਾਈਮ ਮੈਨੂੰ ਜੱਫਾ ਨਹੀਂ ਲੱਗਦਾ ਹੁੰਦਾ ਸੀਗਾ, ਓਨਾ ਟਾਈਮ ਮੈਂ ਆਪ ਹੀ ਪਾਉਂਦਾ ਸੀ ਖੁਦ ਕਬੱਡੀਆਂ। ਤੇ ਕਬੱਡੀ ਦੇ ਵਿੱਚ ਤਾਂ ਬਾਈ ਇੰਨਾ ਕੁ ਕਿ ਆਪਾਂ ਨਾ ਉਹਨੂੰ ਇੱਕ ਮਾਂ ਬਣਾ ਕੇ ਖੇਡਿਆ, ਤੇ ਹੁਣ ਵੀ ਮੈਂ ਬਹੁਤ ਪਿਆਰ ਕਰਦਾ ਕਿ ਮੈਂ ਉਵੇਂ ਹੀ ਫੇਰ ਹੋਵਾਂ, ਖੇਡਾਂ। ਤੇ ਗੱਲ ਤਾਂ ਇੰਨਾ ਕੁ ਵੀ ਹੁਣ ਮਜਬੂਰੀਆਂ ਬਹੁਤ ਹੋ ਗਈਆਂ ਤਾਂ ਕਰਕੇ ਦੂਰ ਹੋਏ ਆ।
ਜੀ, ਜੀ।
ਹਾਂਜੀ।
ਅੱਛਾ ਬਾਈ, ਇਹ ਦੱਸਿਓ ਕਿ ਪਰਿਵਾਰਕ ਪਿਛੋਕੜ ਕੀ ਹੈਗਾ, ਤੁਹਾਡੇ ਮੰਮੀ ਡੈਡੀ ਕੀ ਕਰਦੇ ਹੈਗੇ ਆ? ਤੇ ਜੇਕਰ ਇਸ ਤੋਂ ਬਾਅਦ ਇਹ ਵੀ ਸਵਾਲ ਨਾਲ ਲੱਗਵਾਂ ਹੈਗਾ ਕਿ ਕਬੱਡੀ ਦੇ ਵਿੱਚ ਡਾਈਟ ਦੀ ਬਹੁਤ ਜ਼ਿਆਦਾ ਅਹਿਮੀਅਤ ਆ।
ਹਾਂਜੀ, ਹਾਂਜੀ ਹਾਂਜੀ।
ਡਾਈਟ ਦਾ ਕਿਵੇਂ ਕਰਦੇ ਰਹੇ ਹੈਗੇ ਆ?
ਡਾਈਟ ਦਾ ਜੀ ਸਾਡੇ ਮੱਝਾਂ ਹੁੰਦੀਆਂ ਸੀਗੀਆਂ ਜੀ 4-5। ਮੇਰੇ ਮੰਮੀ ਡੈਡੀ ਉਦੋਂ ਵਧੀਆ ਸੀਗੇ, ਠੀਕ ਠਾਕ ਸੀਗੇ, ਤੇ ਅੱਜ ਤੋਂ ਮੰਜੇ ਤੇ ਬੈਠੇ ਆ ਦੋਨੇ। ਪਾਪਾ ਨੂੰ ਮੇਰੇ ਨੂੰ ਚੂਲੇ ਦੀ ਪ੍ਰੋਬਲਮ ਆ ਤੇ ਮੰਮਾ ਨੂੰ 6-7 ਬਿਮਾਰੀਆਂ ਵੀਰੇ। ਮੈਂ ਉਹਨੂੰ ਅਫੋਰਡ ਕਰ ਰਿਹਾ, ਬਹੁਤ ਮੇਰਾ ਔਖਾ ਸਮਾਂ ਹੁਣ ਅੱਜ ਦੀ ਘੜੀ ਦੇ ਵਿੱਚ। ਮੈਂ ਇਕੱਲੇ ਨੇ ਉਹਨਾਂ ਦੀ ਬਹੁਤ ਸੇਵਾ ਕਰਦਾ ਕਿ ਇੱਕ ਮਾਂ ਨੇ ਜੰਮਿਆ ਏ ਤੇ ਆਪਣਾ ਫਰਜ਼ ਬਣਦਾ ਹੁੰਦਾ ਕਿ ਯਾਰ ਮਾਂ ਨੂੰ ਸਾਂਭੀਏ। ਮਾਂ ਬਾਪ ਨੇ ਇੱਥੋਂ ਤੱਕ ਮੈਨੂੰ ਪਹੁੰਚਾਇਆ, ਮੈਂ ਦੁਨੀਆਂਦਾਰੀ ਦੇਖੀ, ਜੇ ਉਹ ਮਾਂ ਨਾ ਹੁੰਦੀ ਦੁਨੀਆ ਤੇ ਮੈਂ ਨਹੀਂ ਹੋਣਾ ਸੀਗਾ। ਤਾਂ ਕਰਕੇ ਮੈਂ ਮਾਤਾ ਪਿਤਾ ਦੀ ਬਹੁਤ ਜ਼ਿਆਦਾ ਸੇਵਾ ਕਰਦਾ, ਮੈਂ ਉਹਨਾਂ ਦੀ ਟੈਨਸ਼ਨ 'ਚ ਹੀ ਰਹਿੰਦਾ ਤੇ ਹਮੇਸ਼ਾ ਹਮੇਸ਼ਾ ਮੈਨੂੰ ਉਹਨਾਂ ਦਾ ਹੀ ਫਿਕਰ ਰਹਿੰਦਾ। ਖੁਰਾਕ ਦੀ ਗੱਲ ਕਰਾਂ ਬਈ, ਸਾਡੇ ਘਰੇ ਦੁੱਧ ਘਿਓ ਆਮ ਹੁੰਦਾ ਸੀਗਾ, ਤੇ ਇੱਕ ਵਾਰੀ ਗੁਰੂ ਕੀ ਢਾਬ ਮੇਲੇ ਤੇ ਮੈਨੂੰ ਬੱਕਰਾ ਦਿੱਤਾ ਸੀਗਾ ਮੇਰੇ ਫੈਮਿਲੀ ਨੇ ਸਾਰਿਆਂ ਨੇ ਮਿਲ ਕੇ। ਇੱਕ ਵਾਰੀ ਮੇਰੇ ਬਾਪ ਨੂੰ ਕਿਹਾ ਕਿਸੇ ਨੇ ਵੀ ਉਹ ਬਹੁਤ ਤਕੜਾ ਖੇਡਦਾ ਹੁਣ ਤੇ ਉਹਨੂੰ ਡਾਈਟ ਦੀ ਲੋੜ ਹੈ, ਤੇ ਮੈਨੂੰ ਦੂਸਰੇ ਦਿਨ ਹੀ ਉਹਨੇ ਬੱਕਰੇ ਦਾ 20 ਕਿਲੋ ਦੇ ਦਾ ਨਾ ਕੰਨ ਫੜਾਤਾ ਸੀਗਾ, ਕਹਿੰਦਾ ਇਹਨੂੰ ਬਣਾ ਲਾ। ਮੈਂ ਉਹ ਟਾਈਮ ਬਈ ਮੈਂ 4 ਵਜੇ ਉੱਠਦਾ ਹੁੰਦਾ ਸੀਗਾ ਤੇ ਉਸ ਟਾਈਮ ਮੈਂ ਲੁੰਬ ਮਰਾਤੀ ਪੂਰੀ ਮਿਹਨਤ ਲਾ ਕੇ, ਉਹਦਾ ਮੁੱਲ ਮੋੜਿਆ। ਤੇ ਬਾਪੂ ਮੇਰਾ ਨਾ ਗਰਾਊਂਡ ਦੇ ਵਿੱਚ ਗਿਆ, ਮੈਂ ਪਿੰਡ ਮੈਚ ਖੇਡੀ ਜਾਵਾਂ ਤੇ ਮੈਨੂੰ ਜੱਫਾ ਨਹੀਂ ਲੱਗਿਆ ਸੀਗਾ ਉਹ ਮੈਚ ਦੇ ਵਿੱਚ, ਤੇ ਖੁਸ਼ੀ ਦੇ ਵਿੱਚ ਉਹ ਘਰੇ ਮੁੜਿਆ ਪੈਸੇ ਕਿਸੇ ਨੂੰ ਫੜਾ ਕੇ, ਤੇ ਕਹਿੰਦਾ ਕਿ ਮੈਨੂੰ ਜਦੋਂ ਆਏ ਨੂੰ ਕਹਿੰਦਾ ਅਸੀਂ ਮੈਚ ਜਿੱਤੇ, ਕਹਿੰਦਾ ਮੈਨੂੰ ਬਹੁਤ ਖੁਸ਼ੀ ਹੋਈ ਆ, ਤੂੰ ਮੇਰਾ ਮੁੱਲ ਮੋੜਦਾ। ਤੇ ਖੁਰਾਕ ਦੀ ਬਈ ਕੋਈ ਘਾਟ ਹੀ ਨਹੀਂ ਸੀਗੀ ਮੈਨੂੰ ਬਈ ਖਾਣ ਪੀਣ ਦੀ। ਤੇ ਹੁਣ ਬਈ ਇਹ ਮਾਂ ਬਾਪ ਟੁੱਟ ਗਏ ਆ, ਮੈਂ ਹੁਣ ਇਹਨਾਂ ਨੂੰ ਅਫੋਰਡ ਕਰ ਰਿਹਾ। ਜੇ ਠੀਕ ਠਾਕ ਹੁੰਦੇ ਮੈਂ 15-20 ਹਜ਼ਾਰ ਰੁਪਈਆ ਆਪਦੇ ਤੇ ਲਾਉਂਦਾ, ਹੁਣ ਇਹਨਾਂ ਤੇ ਲੱਗ ਰਿਹਾ ਬਈ, ਬਹੁਤ ਔਖਾ ਹੈ ਹੁਣ ਸਮਾਂ। ਤੇ ਸਾਰੇ ਟਿੱਚਰਾਂ ਕਰਦੇ ਆ ਹੁਣ ਵੀ ਇੱਦਾਂ ਯਾਰ ਐਂ ਕਰਕੇ ਐਂ ਸੀ, ਵਾਹ ਸੀ, ਆਹ ਸੀ, ਤੇ ਮੈਂ ਹੱਸ ਕੇ ਸਮਾਂ ਗੁਜ਼ਾਰੀ ਜਾਂਦਾ। ਮੈਂ ਕਹਿ ਦਿੰਦਾ ਕਦੀ ਵਾਹਿਗੁਰੂ ਸੁਣੂਗਾ।
ਜੀ।
ਅੱਛਾ ਬਾਈ, ਇੱਕ ਗੱਲ, ਜੇਕਰ ਮੰਨ ਲਓ ਤੁਸੀਂ ਗਰਾਊਂਡ ਦੇ ਵੱਲ ਵਾਪਸ ਪਰਤਣਾ ਹੋਵੇ, ਤੁਹਾਨੂੰ ਪ੍ਰੋਪਰ ਡਾਈਟ ਵੀ ਮਿਲੇ, ਵੀ ਘਰ ਦਾ ਖਰਚਾ ਵੀ ਚੱਲਦਾ ਹੋ ਜੇ, ਕਿੰਨਾ ਕੁ ਖਰਚ ਚਾਹੀਦਾ ਹੈਗਾ ਹੁਣ ਜੇ ਤੁਸੀਂ ਗਰਾਊਂਡ ਦੇ ਵੱਲ ਵਾਪਸ ਪਰਤਣਾ ਹੋਵੇ ਤਾਂ?
ਹਾਂਜੀ, ਹਾਂਜੀ ਹਾਂਜੀ, ਖਰਚ, ਹਾਂਜੀ ਵੀਰ ਜੀ, ਮੈਂ ਇੰਨਾ ਤਾਂ ਇਹ ਨਹੀਂ ਕਹਿੰਦਾ ਕਿ ਕਈ ਪਲੇਅਰ ਹੁੰਦੇ ਆ ਵੀ ਸਾਨੂੰ ਕੋਠੀ ਪਾ ਦਿਓ ਜਾਂ ਘਰ ਪਾ ਦਿਓ ਜਾਂ ਗੱਡੀਆਂ ਤੇ, ਬਟ ਮੈਂ ਇੰਨਾ ਕੁ ਕਹਿਣਾ ਕਿ ਮੇਰੀ ਡਾਇਟ ਦਾ ਜਿੰਨਾ ਕੁ ਨਾ ਬਜਟ ਬਸ ਉਨਾ ਕੁ ਹੋ ਜੇ, ਤੇ ਮਾਤਾ ਪਿਤਾ ਨੂੰ ਤਾਂ ਮੈਂ ਮਿਹਨਤ ਕਰਕੇ ਸਾਰਾ ਕਰ ਸਕਦਾ। ਮੈਂ ਹਰ ਇੱਕ 'ਤੇ ਇਹ ਨਹੀਂ ਬੋਝ ਬਣਨਾ ਚਾਹੁੰਦਾ, ਆਪਦੇ ਯਾਰਾਂ ਮਿੱਤਰਾਂ 'ਤੇ ਜਾਂ NRI ਵੀਰਾਂ 'ਤੇ ਵੀ ਮੈਂ ਉਹਨਾਂ ਨੂੰ ਦੁਖੀ ਕਰਾਂ। ਤੇ ਇੱਕ ਵਾਰੀ ਮੈਂ ਗਰਾਊਂਡ ਦੇ ਵਿੱਚ ਉਤਰਨਾ ਤੇ ਉਤਰਨ ਕੁ ਜੋਗਾ ਮੇਰਾ ਸਾਥ ਮਿਲ ਜਾਵੇ ਮੈਨੂੰ ਬਸ, ਮੈਂ ਕੋਈ ਜ਼ਿਆਦਾ ਨਹੀਂ ਚਾਹੁੰਦਾ।
ਹੂੰ
ਮੈਂ ਹਰ ਦਿਨ ਨਵਾਂ ਚੜ੍ਹਿਆ ਕਰੂਗਾ ਜਿਹੜੇ ਦਿਨ ਮੈਂ ਮਿਹਨਤ ਲਾਊਂ, ਮੈਚ ਖੇਡੂੰ। ਮੈਂ 4 ਮਹੀਨਿਆਂ ਦੀ ਮਿਹਨਤ 2 ਮਹੀਨਿਆਂ ਦੇ ਵਿੱਚ ਲਾ ਕੇ ਸੈੱਟ ਹੋ ਸਕਦਾ ਬਾਈ।
ਜੀ।
ਪ੍ਰੋਪਰ ਬਸ ਹੁਣ ਤੇ ਗੱਲ ਡਾਇਟ 'ਤੇ ਅੜੀ ਖੜੀ ਆ ਤੇ ਇੱਕ ਮਾਤਾ ਪਿਤਾ ਦਾ ਫਿਕਰ ਆ।
ਹੂੰ
ਜਿਹੜੇ ਪੈਸੇ ਲਿਆਈਦੇ ਆ ਸਾਰਾ ਵੀ 500-700 ਰੁਪਈਆ ਮੇਰਾ ਡੇਲੀ ਹੁਣ ਲੱਗ ਰਿਹਾ, ਉਹਦੇ ਬੋਤਲਾਂ ਲੱਗਦੀਆਂ, ਦੋ ਟੀਕੇ ਲੱਗਦੇ ਆ, ਉਹਨਾਂ ਦੀ ਸਕਿਨ ਦੇ ਵਿੱਚ ਕੋਈ ਨਾੜ ਨਹੀਂ ਦਿਖ ਰਹੀ।
ਹੂੰ
ਤੇ ਜਦੋਂ ਮੈਂ ਉੱਠਦਾ ਬਾਈ, ਮਾਂ ਪਈ ਹੁੰਦੀ ਆ ਤੇ ਮੈਨੂੰ ਸਾਰਾ ਫਿਕਰ ਹੀ ਹੁੰਦਾ ਆ।
ਹੂੰ
ਜਿਹੜਾ ਮੇਰਾ ਚਿਹਰਾ ਮੇਰਾ ਨਕਲੀ ਹਾਸਾ ਬਈ ਯਾਰ।
ਹੂੰ
ਤੇ ਜੇ ਮੈਂ ਬੂਟ ਪਾ ਕੇ ਜਾਂਦਾ ਜਾਂ ਸੈੱਟ ਹੋ ਕੇ ਜਾਂਦਾ, ਦੁਨੀਆ ਨੂੰ ਇਹ ਹੁੰਦਾ ਵੀ ਯਾਰ ਇਹਨੂੰ ਕੋਈ ਫਿਕਰ ਨਹੀਂ ਜਾਂ ਐਂ ਨਹੀਂ।
ਹੂੰ
ਤੇ ਜੇ ਹੁਣ ਚੰਗੇ ਦੁਨੀਆ ਵਿੱਚ ਰਹਿਣਾ ਬਾਈ, ਚੰਗਾ ਵਿਚਰਨਾ ਤੇ ਮੈਂ ਰਿਸਪੈਕਟ ਵਧੀਆ ਦਿੰਦਾ, ਫਿਰ ਉਵੇਂ ਬਣ ਕੇ ਵੀ ਰਹਿਣਾ ਪੈਣਾ ਮੈਨੂੰ।
ਜੀ।
ਜਿਹੜਾ ਮੇਰਾ ਦਿਲ ਆ ਉਹ ਮੈਨੂੰ ਪਤਾ ਬਈ ਕਿੰਨਾ ਕੁ ਦੁਖੀ ਆ।
ਜੀ।
ਕਹਿਣ ਵਾਲੇ ਦਾ ਕੀ ਆ ਬਾਈ, ਉਹਨਾਂ ਨੇ ਕਹਿ ਹੀ ਦੇਣਾ, ਜਿਹੜੇ ਤੇ ਬੀਤਦੀ ਆ ਉਹਨੂੰ ਪਤਾ।
ਹੂੰ ਜੀ। ਅੱਛਾ ਬਾਈ, ਇੱਕ ਨਾ ਪਿਛਲੇ ਸਮੇਂ ਦੇ ਦੌਰਾਨ ਆਪਾਂ ਦੇਖਿਆ ਹੈਗਾ ਕਿ ਕਬੱਡੀ ਦੇ ਵਰਲਡ ਕੱਪ ਵੀ ਹੋਏ ਹੈਗੇ ਆ, ਸਰਕਾਰਾਂ ਵੀ ਇਸ ਵਾਲੇ ਪਾਸੇ ਨੂੰ ਧਿਆਨ ਦਿੰਦੀਆਂ ਸੀਗੀਆਂ ਪਹਿਲਾਂ, ਸਰਕਾਰਾਂ ਦਾ ਧਿਆਨ ਘੱਟ ਗਿਆ ਹੈਗਾ।
ਹਾਂਜੀ ਹਾਂਜੀ
ਤੁਹਾਨੂੰ ਲੱਗਦਾ ਨਹੀਂਗਾ ਵੀ ਕਿਤੇ ਨਾ ਕਿਤੇ ਜੋ ਪਿੰਡ ਪੱਧਰ ਦੇ ਉੱਤੇ ਵੀ ਜੋ ਰਾਜਨੀਤੀ ਹੁੰਦੀ ਹੈਗੀ, ਉਸ ਰਾਜਨੀਤੀ ਦੇ ਵਿੱਚ ਕਿਤੇ ਨਾ ਕਿਤੇ ਜੋ ਪਿੰਡ ਦੇ ਖੇਡਣ ਵਾਲੇ ਨੌਜਵਾਨ ਹੈਗੇ ਆ ਉਹ ਪਿੱਛੇ ਕੀਤੇ ਜਾ ਰਹੇ ਆ, ਰਾਜਨੀਤਿਕ ਦਾ ਸਰਕਾਰਾਂ ਦਾ ਕੋਈ ਰੋਲ ਹੀ ਨਹੀਂ ਰਹਿ ਗਿਆ, ਕੋਈ ਸਾਥ ਹੀ ਨਹੀਂ ਦਿੰਦੀਆਂ, ਲੱਗਦਾ ਹੈਗਾ?
ਹਾਂਜੀ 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 ਹਾਂਜੀ, ਨਹੀਂ ਦੇ ਰਹੇ ਜੀ, ਕੋਈ ਨਹੀਂ ਜੀ ਸਾਥ ਦੇ ਰਹੇ। ਮੈਂ ਤੇ ਧੰਨਵਾਦ ਉਹਨਾਂ ਜਿਹੜੇ ਪ੍ਰਧਾਨ ਆ ਟੂਰਨਾਮੈਂਟਾਂ ਦੇ ਉਹਨਾਂ ਦਾ ਨਹੀਂ ਕਰਦਾ ਜੀ, ਮੈਂ ਧੰਨਵਾਦ ਉਹਨਾਂ ਦਾ ਕਰਦਾ ਜਿਹੜੇ ਟੂਰਨਾਮੈਂਟ ਨੂੰ ਕੋਈ 1000, ਕੋਈ 5000, ਕੋਈ 10,000 ਜਾਂ NRI lakh ਰੁਪਈਆ ਦਿੰਦੇ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਪ੍ਰਧਾਨ ਕੀ ਬੰਦਾ ਤਾਂ ਹੀ ਕਰਦਾ ਜੇ ਪੈਸੇ ਹੁੰਦੇ ਆ, ਹਨਾ ਜੀ। ਪੈਸੇ ਹੁਣ 25-30 ਲੱਖ ਰੁਪਈਆ ਲੱਗਦਾ ਟੂਰਨਾਮੈਂਟ ਤੇ, 50 ਲੱਖ ਰੁਪਈਆ ਲਾ ਦਿੰਦੇ ਆ। ਜਿਹੜੇ ਪਲੇਅਰ ਹੁੰਦੇ ਆ ਨਾ, ਛੋਟੇ ਪਲੇਅਰ ਆ 30, 32, 35 ਕਿੱਲੋ ਵਾਲੇ, ਉਹਨਾਂ ਨੂੰ ਕਹਿ ਦਿੰਦੇ ਆ ਐਂਟਰੀ ਭਰੋ ਤੇ ਆਓ ਇੱਥੇ ਖੇਡੋ। ਨਾ ਉਹਨਾਂ ਦੀ ਸੁਣਨੀ ਨਾ ਗਿਣਨੀ ਕਿਸੇ ਨੇ, ਉਹ ਤਾਂ ਐਂ ਤੁਰੇ ਫਿਰਦੇ ਹੁੰਦੇ ਵੀ ਜਿਵੇਂ ਕਿਸੇ ਦਾ ਟੂਰਨਾਮੈਂਟ ਹੁੰਦਾ, ਹਨਾ।
ਹੂੰ
ਤੇ ਉਹਨਾਂ ਨੂੰ ਪ੍ਰੋਪਰ ਪਹਿਲੋਂ ਡਾਇਟ ਚਾਹੀਦੀ ਆ, ਫੇਰ ਪ੍ਰਧਾਨ ਹੀ ਆ ਕੇ ਕਹਿਣ ਲੱਗ ਜਾਂਦੇ ਆ ਕੇ ਟੂਰਨਾਮੈਂਟ ਦੇ ਜਿਹੜੇ ਹੁੰਦੇ ਆ ਵਿੱਚ ਖਜ਼ਾਨਚੀ ਜਾਂ ਹੋਰ ਹੁੰਦੇ ਆ, ਲੈ ਕਟਾ ਲਿਆ ਟੂਆ, ਹਾਰ ਗਏ, ਤੁਹਾਡੇ ਵਾਸਤੇ ਟੂਰਨਾਮੈਂਟ ਕਰਾਇਆ ਸੀਗਾ, ਆਹ ਬਹਿ ਗਏ ਹਾਰ ਕੇ। ਜਦੋਂ ਪਲੇਅਰ ਨੂੰ ਡਾਈਟ ਹੀ ਨਹੀਂ ਮਿਲਣੀ, 2 ਮਹੀਨੇ ਲੱਗਦੇ ਆ ਗਰਾਈ ਕਰਨ ਦੇ, 3 ਮਹੀਨੇ ਲੱਗਦੇ ਆ, ਪਲੇਅਰਾਂ ਨੂੰ ਡਾਈਟ ਦਿੱਤੀ ਜਾਵੇ। ਹੁਣ ਮੈਂ ਸਵਾਲ ਇਹ ਕਰਦੇ ਆ ਮੈਨੂੰ ਜਿਹੜੇ ਪਲੇਅਰ ਹੁੰਦੇ ਆ ਜਾਂ ਮੇਰੇ ਤੋਂ ਸੀਨੀਅਰ ਹੁੰਦੇ ਆ, ਮੈਂ ਉਹਨਾਂ ਨੂੰ ਕਹਿ ਦਿੰਦਾ ਯਾਰ ਟੀਮ ਬਣਾਉਣੀ ਆ, ਪਲੇਅਰਾਂ ਨੇ ਖੇਡਣਾ। ਕਹਿੰਦੇ ਗਰਾਊਂਡ ਤਾਂ ਆਉਂਦੇ ਨਹੀਂ। ਵੀਰ ਜੀ, ਗਰਾਊਂਡ ਕਾਹਦੇ ਨਾਲ ਆਉਣ ਜਦੋਂ ਖਾਣ ਨੂੰ ਹੀ ਹੈ ਨਹੀਂ ਜੀ ਕੁਛ। ਗਰੀਬ ਘਰਾਂ ਦੇ ਜਵਾਕ ਆ ਜੀ, ਘੱਟੋ ਘੱਟ 15-20 ਜਵਾਕ ਹੋਣਗੇ, ਆਪਦੇ ਘਰਦਿਆਂ ਨੇ ਨਹੀਂ ਉਹ ਪੈਰੀਂ ਹੱਥ ਲਾਉਂਦੇ, ਮੈਨੂੰ ਪੁੱਛਦੇ ਆ ਕੇ ਤੇ ਮੇਰੇ ਕੋਲੇ ਕੁਛ ਹੈ ਨਹੀਂ। ਮੈਂ ਇਹੀ ਕਹਿਣਾ ਕਿ ਮੈਂ ਯਾਰ ਇਹਨਾਂ ਬਾਰੇ ਵੀ ਸੋਚਾਂ ਤੇ ਜੇ ਮੈਂ ਖੇਡਾਂ ਤੇ ਮੈਂ ਹਰ ਦਿਨ ਨਵਾਂ ਇਹਨਾਂ ਲਈ ਕਰੂੰਗਾ।
ਤੁਹਾਨੂੰ ਲੱਗਦਾ ਨਹੀਂਗਾ ਕਿ ਸਰਕਾਰਾਂ ਨੂੰ ਵੀ ਗਰਾਊਂਡਾਂ ਵੱਲ ਤੇ ਵਿਸ਼ੇਸ਼ ਤੌਰ ਦੇ ਉੱਤੇ ਨਵੀਂ ਜੋ ਪਨੀਰੀ ਫੁੱਟ ਰਹੀ ਹੈਗੀ ਆ, ਉਹਨਾਂ ਦੀ ਡਾਈਟ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ, ਡਾਈਟ ਸਰਕਾਰ ਪ੍ਰੋਵਾਈਡ ਕਰਵਾਵੇ, ਕਿਉਂਕਿ ਆਪਾਂ ਟੈਕਸ ਸਰਕਾਰ ਨੂੰ ਦਿੰਦੇ ਆ?
ਹਾਂਜੀ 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 ਹਾਂਜੀ।
ਕਿਵੇਂ, ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਇਹ ਕਹਿਣਾ ਚਾਹੁੰਦਾ ਜੀ, ਪਹਿਲਾਂ ਤਾਂ ਜੀ ਸਰਕਾਰਾਂ ਨੂੰ ਜਿਹੜੇ ਆਉਂਦੇ ਆ ਇੱਥੇ MLA ਹੋ ਗਏ, ਇਹ ਹੋ ਗਏ, ਸਾਨੂੰ ਹੁਣ ਵੋਟਾਂ ਸਾਡੀਆਂ ਵੀ ਬਣੀਆਂ ਹੋਈਆਂ ਸਾਰਿਆਂ ਦੀਆਂ, ਤੇ ਆ ਕੇ ਅਸੀਂ ਇਹ ਕਹਿਣਾ ਹੁੰਦਾ ਵੀ ਸਾਨੂੰ ਜਿਹੜੇ ਮੂਹਰੇ ਹੁੰਦੇ ਆ ਵੋਟਾਂ ਪਾਓ, ਐਂ ਕਰੋ, ਅਸੀਂ ਉਹਨਾਂ ਨੂੰ ਕਹਿੰਦੇ ਹੁੰਦੇ ਆ ਸਾਨੂੰ ਲੱਖ ਰੁਪਈਆ ਦਵਾਓ, ਅਸੀਂ ਪਲੇਅਰ ਸੈੱਟ ਕਰਨੇ ਆ ਜਾਂ ਖੇਡਣਾ ਅਸੀਂ ਆਪ। ਜੇ ਹੁਣ ਪਲੇਅਰਾਂ ਨੂੰ ਦਿਓਗੇ ਨਾ, ਸਾਡੇ ਪਿੰਡ ਦੇ ਵਿੱਚੋਂ ਹੁਣ ਨਸ਼ਾ ਕਰਨ ਜਾਂਦੇ, ਹਰੇਕ ਪਿੰਡ ਦੇ ਵਿੱਚੋਂ 1-1 ਲੱਖ ਰੁਪਈਆ ਜਾਂਦਾ ਨਸ਼ਾ ਕਰਨ ਵਾਸਤੇ, ਤੇ ਉਹ ਲੱਖ ਰੁਪਈਆ ਕਾਹਤੇ ਜਾਂਦਾ ਪਤਾ ਕੀ ਆ? ਕਿ ਸਰਕਾਰਾਂ ਦਾ ਵੀ ਨਹੀਂ ਧਿਆਨ ਤੇ ਜਿਹੜੇ ਪਿੰਡ ਦੇ ਵਿੱਚ ਮੋਹਰੀ ਹੁੰਦੇ ਆ ਉਹਨਾਂ ਦਾ ਵੀ ਨਹੀਂ ਧਿਆਨ। ਦੂਸਰਾ ਮੈਂ ਇਹ ਕਹਿਣਾ ਕਿ ਜਿਹੜੀਆਂ ਪੰਚਾਇਤਾਂ ਕਮਰੇ ਬਣਾ ਦਿੰਦੀਆਂ, ਸਾਰਾ ਕੁਝ ਕਰ ਦਿੰਦੀਆਂ, ਉਹਨਾਂ ਨੂੰ ਪ੍ਰੋਪਰ ਲੋਕ ਨਹੀਂ ਲੱਗੇ ਹੁੰਦੇ, ਉੱਥੇ ਸਿਗਰਟਾਂ ਬੀੜੀਆਂ ਸਾਰਾ ਕੁਝ ਚੱਲਦਾ। ਆਹ ਹੁਣ ਬਣਿਆ ਹੋਇਆ ਸਾਡੇ ਪੰਚਾਇਤ ਘਰ, ਇਹਦੇ ਵਿੱਚ ਸਾਰਾ ਜਿੰਮ ਵਗੈਰਾ ਬਣਿਆ ਹੋਇਆ, ਐਕਸਰਸਾਈਜ਼ ਲਾ ਸਕਦਾ ਜੀ ਬੰਦਾ, ਐਵੇਂ ਪ੍ਰੋਪਰ ਹੋਵੇ ਨਾ, ਹਰੇਕ ਪੰਚਾਇਤਾਂ ਐਵੇਂ ਸੋਚਣ ਤੇ ਇੱਥੇ ਬੈਠਾ ਹੁਣ ਬੰਦਾ ਐਵੇਂ ਨਹੀਂ ਕਰੂਗਾ, ਉਹ ਕਰੂਗਾ ਯਾਰ ਮੈਂ ਕੋਈ ਐਕਸਰਸਾਈਜ਼ ਕਰ ਲਵਾਂ, ਹਨਾ। ਚੰਗੇ ਸਰਪੰਚਾਂ ਦੀ ਲੋੜ ਆ, ਚੰਗੇ ਪੰਚਾਂ ਦੀ ਲੋੜ ਆ, ਤੇ ਤਾਂ ਕਰਕੇ ਜਿਹੜੀ ਜਨਰੇਸ਼ਨ ਆ ਬਚ ਸਕਦੀ ਆ, ਨਹੀਂ ਕੋਈ ਹਾਲ ਨਹੀਂਗਾ। ਸਰਕਾਰਾਂ ਨੂੰ ਇਹ ਚਾਹੀਦਾ ਕਿ ਪ੍ਰੋਪਰ ਧਿਆਨ ਮਾਰਨ, MLA ਆਉਣ ਵੀ ਕਿੰਨੇ ਬੱਚੇ ਕੀ ਕਰੀ ਜਾਂਦੇ ਨਸ਼ਾ ਪੱਤਾ। ਬੱਚਾ ਤਾਂ ਇੱਕ ਕੋਰਾ ਕਾਗਜ਼ ਹੈ ਜੀ। ਹੁਣ ਮੇਰੇ ਕੋਲੇ ਆਉਂਦੇ ਆ, ਮੈਂ ਉਹਨਾਂ ਨੂੰ ਕਹਿ ਦਿੰਦਾ ਪੁੱਤ ਖੇਡੋ ਤੁਸੀਂ, ਐਂ ਕਰੋ, ਖੜਾਈ ਦਾ ਉਹਨਾਂ ਨੂੰ ਜਿੰਨੀ ਕੁ ਡਾਇਟ ਆ, ਵਿਚਾਰੇ 10-20 ਦੁੱਧ ਲਿਆਉਂਦੇ ਆ, ਹਰ ਇੱਕ ਗਰੀਬ ਘਰੇ ਕਿੰਨਾ ਕੁ ਹੁੰਦਾ, ਉਹੀ ਪੀ ਖਾ ਲੈਂਦੇ ਆ। ਮੇਰਾ ਵੀ ਐਵੇਂ ਹੀ ਆ ਹਾਲ, ਬਸ ਮੈਂ ਜਿਹੜਾ ਦੁੱਧ ਦੁੱਧ ਤਾਂ ਮੈਂ ਹੁਣ ਪੀਂਦਾ ਨਹੀਂ ਵੀਰ ਜੀ, ਮਾਤਾ ਨੂੰ ਬਸ ਮੈਂ ਡਾਇਟ ਦੇ ਦਿੰਦਾ, ਉਹਨਾਂ ਨੂੰ ਦੁੱਧ ਪਿਆ ਦਿੰਦਾ ਬਸ, ਓਨਾ ਮੇਰੇ ਕੋਲ ਡਾਇਟ ਡੂਟ ਹੈ ਨਹੀਂ। ਜਦੋਂ ਮੇਰੇ ਕੋਲੇ ਹੁੰਦੀ ਸੀ, ਮੇਰੇ ਕੋਲੇ 10-10 ਮੁੰਡੇ ਆਉਂਦੇ ਹੁੰਦੇ ਸੀਗੇ, ਖਵਾਉਣਾ ਪਿਆਉਣਾ ਉਹਨਾਂ ਨੂੰ, ਦੁੱਧ ਪਾਣੀ, ਦਲੀਏ ਖਾਈ ਆ ਉਹ ਬੈਠੇ, ਉਹ ਵੀ ਟਾਈਮ ਸੀਗਾ ਕਿਸੇ ਟਾਈਮ ਖਰਾਜੀ ਦੇ। ਪਰ ਅੱਜ ਪਲੇਅਰਾਂ ਦਾ ਫੋਨ ਨਹੀਂ ਆਉਂਦਾ ਕਿਸੇ ਦਾ ਵੀ ਜਿਹਨਾਂ ਲਈ ਮੈਂ ਖੇਡਿਆ। ਮੈਂ ਪੈਸੇ ਨਹੀਂ ਲੈਂਦਾ ਹੁੰਦਾ ਸੀਗਾ, ਜਮਾਂ ਹੀ ਨਹੀਂ ਲੈਂਦਾ ਹੁੰਦਾ ਸੀ।
ਤੁਹਾਨੂੰ ਲੱਗਦਾ ਨਹੀਂ ਜਦੋਂ ਚੜ੍ਹਾਈ ਹੁੰਦੀ ਹੈ ਬੰਦੇ ਦੀ ਉਦੋਂ ਸਾਰੇ ਨਾਲ ਹੁੰਦੇ ਆ, ਜਦੋਂ ਬੰਦਾ ਕਈ ਵਾਰੀ ਡਿਕਲਾਈਨ ਦੇ ਵਿੱਚ ਜਾਂਦਾ, ਪਿੱਛੇ ਰਹਿ ਜਾਂਦਾ ਹੈਗਾ, ਭਾਵੇਂ ਮਜਬੂਰੀਆਂ ਦੀ ਵਜ੍ਹਾ ਕਰਕੇ ਰਹਿ ਜੇ, ਇਹ ਤੋਂ ਬਾਅਦ ਕੋਈ ਨਹੀਂ ਨਾਲ ਖੜਦਾ?
ਨਹੀਂ ਖੜਦਾ ਵੀਰ ਜੀ, ਕੋਈ ਨਹੀਂ ਖੜਦਾ। ਬਟ ਖੜਾ ਤਾਂ ਮੇਰਾ ਇੱਕ ਮਾਂ ਬਾਪ ਖੜਾ, ਤੇ ਹੋਰ ਕੋਈ ਨਹੀਂ ਖੜਾ। ਜਿਹੜੇ ਮਿੱਤਰ ਆ ਮੇਰੇ ਇੱਕ ਦੋ, ਤੁਹਾਨੂੰ ਮੈਂ ਅੱਗੇ ਪਹਿਲੋਂ ਦੱਸਿਆ ਸੀਗਾ, ਜੱਸ ਸਿੱਧੂ, ਉਹਦੇ ਜਿਹੜੇ ਮਦਰ ਫਾਦਰ ਆ ਸਰਦਾਰ ਪ੍ਰੇਮ ਸਿੰਘ, ਮਾਤਾ ਗੁਰਮੀਤ ਕੌਰ, ਉਹਨਾਂ ਨੇ ਮੈਨੂੰ ਤੀਜਾ ਪੁੱਤ ਬਣਾ ਕੇ ਰੱਖਿਆ ਬਾਈ। ਤੇ ਮੇਰੇ ਤੇ ਇੱਕ ਟਾਈਮ ਆ ਗਿਆ ਸੀਗਾ, ਹੈਪਨ ਹੋ ਗਿਆ ਸੀਗਾ ਵੀ ਬਹੁਤ ਮਾੜਾ, ਤੇ ਮੈਂ ਉੱਥੇ 8-7 ਮਹੀਨੇ ਰਿਹਾ। ਪਹਿਲੇ ਮੈਂ ਚੰਡੀਗੜ੍ਹ ਰਿਹਾ ਤੇ ਮੈਂ ਧੰਨਵਾਦ ਉਹਨਾਂ ਦਾ ਬਹੁਤ ਜ਼ਿਆਦਾ ਕਰਦਾ ਉਸ ਫੈਮਿਲੀ ਦਾ ਬਾਈ। ਇਹ ਗੁਰਵਿੰਦਰ ਵੀਰ ਹੁੰਦਾ ਸੀਗਾ, ਮੈਨੂੰ ਅੰਦਰ ਡਾਈਟ ਦੇਣੀ, ਮੈਂ ਨਿਕਲਦਾ ਨਹੀਂ ਹੁੰਦਾ ਸੀਗਾ ਬਾਹਰ, ਕੋਈ ਇਦਾਂ ਦਾ ਹੈਪਨ ਹੋ ਗਿਆ ਸੀ। ਮੈਂ ਉਹ ਇੱਕ ਨਾ ਜੇ ਬਗਾਨੇ ਘਰੇ ਰਹਿਣਾ ਬਾਈ, ਮੈਂ ਸਾਰੇ ਪਲੇਅਰਾਂ ਨੂੰ ਜਾਂ ਕਿਸੇ ਹੁਣ ਨੌਜਵਾਨ ਨੂੰ ਵੀ ਕਹਿਣਾ ਚਾਹੁੰਦਾ ਕਿ ਇੱਕ ਯਾਰ ਨਾ ਧੀਆਂ ਵਾਂਗੂ ਰਹਿਣਾ ਪੈਂਦਾ ਕਿਸੇ ਘਰੇ ਰਹਿਣਾ। ਵਿਸ਼ਵਾਸ ਇੱਜ਼ਤ ਅੱਜ ਕੱਲ੍ਹ ਹੈ ਨਹੀਂਗਾ ਤੇ ਆਪਣੇ ਵਿੱਚ ਉਹ ਆ, ਪਤਾ ਨਹੀਂ। ਮੈਂ ਇਹ ਕਹਿਣਾ ਕਿ ਯਾਰ ਪਰਮਾਤਮਾ ਖਨੀ ਮੈਨੂੰ ਬਚਾਈ ਤਾਂ ਬੈਠਾ, ਤੇ ਮੇਰਾ ਕਦੀ ਦਿਲ ਕਰਦਾ ਹੁੰਦਾ ਕਿ ਮੈਂ ਸੁਸਾਈਡ ਕਰ ਲਵਾਂ। ਤੇ ਮੇਰਾ ਬਾਈ ਇੰਨਾ ਕੁ ਕਰਦਾ ਹੁੰਦਾ ਦਿਲ ਕਿ ਕਿਸੇ ਦਾ ਦੇਣਾ ਲੈਣਾ ਨਾ ਨਾ ਹੁੰਦਾ, ਅੱਜ ਨੂੰ ਮੈਂ ਸੁਸਾਈਡ ਕਰ ਦੇਣਾ ਸੀਗਾ, ਮੈਂ ਗੋਲੀਆਂ ਮਾਰ ਦੇਣੀਆਂ ਸੀ ਮਾਂ ਬਾਪ ਨੂੰ। ਹੁਣ ਤਾਂ ਆਹ ਹਾਲ ਹੋਇਆ ਪਿਆ ਕਿ ਮਾਂ ਦੇਖੀ ਨਹੀਂ ਜਾਂਦੀ ਬਾਈ ਯਾਰ। ਤੇ ਮੇਰੇ ਕੋਲੇ ਸਰਪੰਚ ਆਏ ਸੀਗੇ ਵੋਟਾਂ ਵੋਟਾਂ ਨੂੰ ਕਹਿਣ, ਹੋਰ ਆਏ ਸੀਗੇ, ਸਾਰੇ ਆਉਂਦੇ ਆ, ਕੋਈ ਨਹੀਂ ਖਰਾਜੀ ਦੇਖਦੇ ਆ। ਮੈਂ ਕੋਈ ਮੰਗ ਤੇ ਵਾਂਗੂ ਤਾਂ ਇਹ ਮੰਗਣਾ ਨਹੀਂ ਚਾਹੁੰਦਾ ਬਈ, ਮੈਂ ਇੰਨਾ ਕੁ ਕਰਦਾ ਕਿ ਜਿਹੜੇ ਯਾਰ ਮਿੱਤਰ ਵੀ ਆ, ਹੋਰ ਵੀ ਆ, ਮੈਂ ਜਿਨ੍ਹਾਂ ਦਾ ਕੀਤਾ ਨਾ, ਬਟ ਉਹਨਾਂ ਦਾ ਇੱਕ ਵਾਰੀ ਫੋਨ ਵੀ ਨਹੀਂ ਆਇਆ। ਮੇਰੇ ਘਰਾਂ ਦੇ ਆਸੇ-ਪਾਸੇ ਵਾਲੇ ਆ, ਮੈਂ ਹਸਪਤਾਲਾਂ ਦੇ ਵਿੱਚ ਰਹਿਣਾ 2-2 ਮਹੀਨਾ, ਕਿਸੇ ਲਈ ਮਹੀਨਾ 20 ਦਿਨ ਰਹਿਣਾ ਬਾਈ। ਅੱਜ ਤੋਂ ਮਾੜਾ ਟਾਈਮ ਇੰਨਾ ਕੁ ਆ ਗਿਆ ਕਿ ਮੈਨੂੰ ਉਹ ਬੁਲਾ ਕੇ ਵੀ ਨਹੀਂ ਖੁਸ਼ ਯਾਰ। ਹੈਂ, ਸਰਕਾਰਾਂ ਦੀ ਤਾਂ ਦੂਰ ਗੱਲ, ਪਿੰਡ ਦੇ ਵਿੱਚ ਹੀ ਹੋਰ ਕਈ ਰਿਸ਼ਤੇਦਾਰ ਵੀ ਇੱਦਾਂ ਦੇ ਆ, ਤੇ ਮੈਂ ਹੱਸ ਕੇ ਗੁਜ਼ਾਰੀ ਜਾਂਦਾ ਸਾਰਾ ਸਮਾਂ।
ਜੀ।
ਹਾਂਜੀ ਹਾਂਜੀ।
ਅੱਛਾ ਬਾਈ ਜੀ, ਕਬੱਡੀ ਦੀ ਜੇਕਰ ਗੱਲ ਕਰੀਏ, ਤੁਸੀਂ ਕਬੱਡੀ ਵਜਨੀ ਖੇਡਦੇ ਹੋ ਜਾਂ ਓਪਨ ਦੇ ਵਿੱਚ ਵੀ ਖੇਡੇ ਹੈਗੇ?
ਬਾਈ ਵਜਨੀ ਖੇਡੀ ਮੈਂ ਕਬੱਡੀ। ਮੇਰਾ weight ਹੋਇਆ ਜਦੋਂ 55, ਉਦੋਂ ਮੈਂ 65 ਤੱਕ ਕੌਡੀਆਂ ਪਾਉਣ ਲੱਗ ਗਿਆ। ਤੇ ਜਦੋਂ ਮੇਰਾ weight 62 ਹੋਇਆ ਤੇ ਮੈਂ ਇੱਕ ਵਾਰੀ ਟੀਮ ਬਣਾਈ ਅਸੀਂ ਰੋੜੀ ਕਪੂਰੇ, ਤੇ ਮੇਰੇ ਹਿਸਾਬ ਨਾਲ 10-12 ਦਾ ਹੀ ਸਮਾਂ ਹੋਊਗਾ। ਮੈਂ 62 ਵੀ ਆਪਦੀ ਖੇਡਿਆ ਕਰਾਂ, 75 ਵੀ ਆਪਦੀ ਖੇਡਿਆ। 75 ਦਾ ਅਸੀਂ ਦੂਜਾ ਮੈਚ ਹਾਰ ਗਏ, 62 ਦਾ ਅਸੀਂ ਚੌਥਾ। ਜ਼ੋਰ ਵੱਜ ਜਾਂਦਾ ਸੀ ਬਈ, ਨਾਲ ਦੀ ਨਾਲ 75 ਦਾ ਮੈਚ ਹੁੰਦਾ ਸੀਗਾ। ਮੈਂ ਇੰਨੀ ਕੁ ਅੱਤ ਕਰਾਈ ਬਈ, ਇੱਕ ਸੋਹਣ ਹੁੰਦਾ ਸੀਗਾ ਜਲਾਲਾਬਾਦ ਦਾ, ਉਹ ਮੇਰੇ ਮਗਰ ਪੈ ਗਿਆ, ਬਹੁਤ ਤੇਜ਼ ਮੁੰਡਾ, ਬਹੁਤ ਜਾਫੀ ਟੌਪ ਦਾ ਸੀਗਾ। ਅੱਜ ਕੱਲ੍ਹ ਉੱਤੇ ਵੀ ਮਾੜਾ ਸਮਾਂ, ਮੈਂ ਉਹਨੂੰ ਬਹੁਤ ਦੂਰ ਸਿੱਟਿਆ ਲਾਹ ਕੇ। ਇੱਕ ਡਰਾਈਵਰ ਲੰਘਿਆ ਜਾਂਦਾ ਸੀਗਾ ਬੱਸ ਤੇ, ਤੇ ਉਹ ਟਾਈਮ ਉਹਨੇ ਨਾ 100 ਰੁਪਈਆ ਭੇਜਿਆ ਮੇਰੇ ਕੋਲੇ। ਫਿਰ ਹੋਰ ਬੰਦਿਆਂ ਨੇ ਦਿੱਤਾ ਵੀ ਯਾਰ ਬੰਦਾ 62 ਕਿਲੋ ਚ ਜ਼ੋਰ ਮਾਰ ਕੇ ਹੁਣ 75 ਖੇਡੀ ਜਾਂਦਾ ਤਕੜਾ। ਤੇ ਉਹ ਤੋਂ ਬਾਅਦ ਬਈ ਮੈਂ ਜਦੋਂ ਪਤਾ ਲੱਗ ਗਿਆ ਵੀ ਓਪਨ ਵਾਲੇ ਮੁੰਡਿਆਂ ਨੂੰ, ਮੇਰੇ ਤੋਂ ਸੀਨੀਅਰ ਮੁੰਡੇ ਆ ਜਿਹੜੇ, ਤੇ ਮੈਨੂੰ ਕੋਟ ਪਾਈ ਲੈ ਗਏ। ਮੇਰੇ ਲੋਅਰ ਪਾਇਆ, ਵਧੀਆ ਬੂਟ ਪਾਏ, ਮੈਂ ਗਰਾਊਂਡ ਦੇ ਵਿੱਚ ਬੋਤਲ ਚੱਕੀ ਖੜਾ। ਇੱਕ ਮਣੀ ਵੀਰ ਹੁੰਦਾ ਸੀ ਜੈਤੋ ਤੋਂ, ਉਹਦਾ ਉਹ ਮੌਤ ਹੋ ਗਈ ਵੀਰ ਦੀ। ਇੱਕ ਕਾਕਾ ਹੁੰਦਾ ਸੀਗਾ ਸਾਡੇ ਪਿੰਡ ਦਾ। ਸਾਡਾ ਭਾਈ ਰੂਪੇ ਨਾਲ ਮੈਚ ਆ ਗਿਆ ਓਪਨ ਦਾ।
ਇਹਨਾਂ ਨੂੰ ਜੱਫੇ ਪਾ ਤੇ ਉਹਨਾਂ ਨੇ ਤਿੰਨ ਤਿੰਨ, ਦੋਨਾਂ ਨੂੰ ਹੀ ਖੜ੍ਹ ਗਏ ਸਾਈਡ ਤੇ ਹੋ ਕੇ। ਪੁਆਇੰਟ ਸੀਗੇ 15-15, ਇੱਧਰੋਂ ਸਾਡੇ ਵਾਲੇ ਪਾਸੇ ਤਿੰਨ ਜੱਫੇ ਪਾਏ ਇੱਧਰ। ਤੇ ਉਹ ਦੋਨੇ ਪਲੇਅਰ ਜਦੋਂ ਸਾਈਡ ਤੇ ਹੋ ਕੇ ਖੜ੍ਹ ਗਏ, ਮੈਨੂੰ ਕਹਿੰਦੇ, "ਖਰਾਜੀ, ਸ਼ਰਟ ਲਾਹ ਦੇ।" ਤੇ ਮੈਂ ਫਿੱਟ ਫੁੱਟ ਕੁਛ ਨਹੀਂ ਹੋ ਕੇ ਗਿਆ ਸੀਗਾ ਕਿ ਇੱਕ ਤਾਂ ਪਲੇਅਰ ਨੇ ਮੈਚ ਖੇਡਣਾ ਹੁੰਦਾ ਕਿ ਉਵੇਂ, ਮੈਂ ਤਾਂ ਪਾਣੀ ਪਿਆਉਣ ਵਾਸਤੇ ਗਿਆ ਸੀਗਾ। ਤੇ ਉਹ ਟਾਈਮ ਮੈਨੂੰ ਬਈ ਮੈਂ ਲੋਅਰ ਸ਼ਰਟ ਲਾਹ ਕੇ ਤੇ ਮੈਂ ਕੌਡੀਆਂ ਪਾਤੀਆਂ। ਇੱਕ ਸੀਰਾ ਭਾਈ ਰੂਪੇ ਦਾ ਹੁੰਦਾ ਸੀਗਾ। ਤੇ ਉਹਦੇ ਦਾੜ੍ਹੀ ਦੂੜੀ ਜਿਹੀ ਵਧ ਗਈ, ਮੈਚ ਮੂਚ ਖੇਡਦਾ ਸੀਗਾ। ਮੈਂ ਕਿਹਾ ਚੱਲ ਇਹਨੂੰ ਛੇੜ ਲੈਂਦੇ ਆ ਕਬੀਲਦਾਰ ਜੇ ਨੂੰ, ਬਹੁਤ ਤਗੜੀ ਬੋਡੀ ਬੂਡੀ ਸੀ। ਜਦੋਂ ਮੈਂ ਹੱਥ ਲਾਇਆ ਨਾ ਉਹਨੂੰ, ਜਦੋਂ ਕਿਹਾ ਨਾ ਇਹ ਖੇਡਿਆ ਕੈਨੇਡਾ, ਚਾਰ ਮੋਟਰਸਾਈਕਲਾਂ ਦਾ ਜੇਤੂ ਆ, ਬਈ ਮੇਰੇ ਮਿੱਟੀ ਉੱਠ ਖੜ੍ਹੀ ਪੈਰਾਂ ਥੱਲੋਂ ਵੀ ਕੀ ਛੇੜ ਲਿਆ ਇਹ। ਤੇ ਬਈ ਉਹਨੇ ਗੁੱਟ ਫੜਿਆ, ਮੈਂ ਝਟਕਾ ਮਾਰਿਆ ਇੱਕਦਮ ਤੇ ਉਹ ਦੂਰ ਡਿੱਗ ਪਿਆ। ਤੇ ਬਈ ਫਿਰ ਮੈਂ ਉਂਗਲ ਚੱਕਤੀ, ਮੈਨੂੰ ਵੀ ਫਖਰ ਹੋ ਗਿਆ, ਦੁਨੀਆ ਨੇ ਬਹੁਤ ਰੌਲਾ ਪਾਇਆ। ਉਸ ਟਾਈਮ ਮੈਂ ਪਹਿਲੀ ਵਾਰ ਓਪਨ 'ਚ ਕੌਡੀਆਂ ਪਾਈਆਂ। ਫਿਰ ਬਈ ਦੂਜੀ ਉੱਥੋਂ ਹੀ ਫੇਰ ਮੋੜਤੀ ਤੇ ਉਹ ਦੂਸਰੇ ਨਾਲ ਦੇ ਜਾਫੀ ਨੇ ਹੱਥ ਲਾਇਆ ਮੈਨੂੰ, ਉਹ ਵੀ ਬਹੁਤ ਟੌਪ ਦਾ ਸੀਗਾ। ਮੈਂ ਬੁੜਕ ਗਿਆ ਕੈਂਚੀ 'ਚ ਉਹਦੀ 'ਚ, ਭੱਜਿਆ। ਤੇ ਲੋਕ ਬਈ ਮੈਚ ਤੋਂ ਬਾਅਦ, ਅਸੀਂ ਮੈਚ ਹਾਰ ਗਏ, ਸਾਡੀ ਟੀਮ ਨੂੰ ਆ ਕੇ ਕਹਿੰਦੇ, "ਤੁਸੀਂ ਯਾਰ ਆਹ ਜਵਾਕ ਦਾ ਵੀ ਨਹੀਂ ਮੁੱਲ ਪਾਇਆ, ਇਹਨੇ ਖੜ੍ਹੇ ਨੇ ਕੌਡੀਆਂ ਪਾਤੀਆਂ ਯਾਰ ਓਪਨ ਦੇ ਵਿੱਚ।" ਫਿਰ ਬਈ ਮੈਂ ਓਪਨ ਦੇ ਵਿੱਚ ਕੌਡੀਆਂ ਪਾਉਣ ਲੱਗ ਗਿਆ। ਓਪਨ ਦੇ ਵਿੱਚ ਬਈ ਮੈਂ ਰਮਣਾ ਭਗਤੇ ਵਾਲਾ ਹੋ ਗਿਆ ਤੇ ਹੋਰ ਟੌਪ ਟੌਪ ਦੇ ਜਾਫੀਆਂ ਤੋਂ ਪੁਆਇੰਟ ਲਏ ਹੋਏ ਆ। ਜਦੋਂ ਮੇਰਾ weight 65 kilo ਹੁੰਦਾ ਸੀਗਾ, 70 ਵੀ ਖੇਡੀ ਆ ਬਈ। ਤੇ ਬਸ ਕੁੱਲ ਮਿਲਾ ਕੇ ਬਈ ਯਾਰ ਬਾਬੇ ਦੀ ਕਿਰਪਾ ਨਾਲ ਠੀਕ ਹੀ ਖੇਡਿਆ, ਪਰ ਮਾੜਾ ਨਹੀਂ ਕਿਸੇ ਦਾ ਕੀਤਾ ਆਪਾਂ, ਨਾ ਕਿਸੇ ਨੂੰ ਤੰਗ ਕੀਤਾ। ਜਿਹੜੇ ਮੈਨੂੰ ਪੈਸੇ ਆਉਂਦੇ ਸੀਗੇ ਬਈ, ਪੈਸੇ ਮੈਨੂੰ ਜਿਵੇਂ ਬਾਹਰ ਬੈਠੇ ਆ ਲੋਕ ਤੁਹਾਡੇ ਵਰਗੇ ਹੋ ਗਏ ਜਾਂ ਹੋਰ ਹੋ ਗਏ, ਟੂਰਨਾਮੈਂਟ ਤੇ ਆਏ, ਉਹਨਾਂ ਨੇ ਦੇ ਦੇਣਾ, 2000 ਰੁਪਈਆ ਵੀ ਇਕੱਠਾ ਹੋ ਜਾਂਦਾ ਸੀ, ਤਿੰਨ ਵੀ ਮੈਂ ਪੈਸੇ ਜੋੜੇ ਸੀਗੇ ਬਹੁਤ ਸਾਰੇ। ਤੇ ਮੈਂ ਕੋਈ ਉਹਨਾਂ ਤੋਂ ਨਹੀਂ ਲੈਂਦਾ ਹੁੰਦਾ ਸੀਗਾ। ਇਕੱਲਾ ਇੱਕ ਪਲੇਅਰ ਸੀਗਾ, ਉਹਦਾ ਨਾਂ ਕੁਲਵੰਤ ਸੁੱਖੀ ਸੀਗਾ ਮੁੰਡੇ ਦਾ ਨਾਂ, ਦਿਆਲਪੁਰੇ ਭਾਈ ਤੋਂ। ਤੇ ਉਹਨੇ ਬਈ ਮੈਨੂੰ 50,000 ਰੁਪਈਆ ਦਿੱਤਾ ਸੀਗਾ ਆਪਣੇ ਘਰ ਤੇ, ਤੇ ਬੰਦੇ ਨੇ ਉਹਨੇ ਗਿਫਟ ਹੀ ਕਰਤਾ, ਕਹਿੰਦਾ ਮੇਰੇ ਲਈ ਯਾਰ ਤੂੰ ਹੱਡ ਭਨਾਏ ਖੇਡਿਆ, ਤਕੜਾ ਖੇਡਿਆ। ਤੇ ਇੱਕ ਮੁੰਡਾ ਹੁੰਦਾ ਸੀ ਗੁਰਪ੍ਰੀਤ, ਉਹਨੇ ਭੇਜਿਆ ਤੇ ਉਹਨੂੰ ਆਪਾਂ ਘਰੇ ਰੱਖਿਆ। ਮੇਰੇ ਕੋਲੇ ਪਲੇਅਰ ਬਈ ਘਰੇ ਰਹਿੰਦੇ ਹੁੰਦੇ ਸੀਗੇ ਯਾਰ। ਅੱਜ ਟਾਈਮ ਇੰਨਾ ਗਾ ਵੀ ਬੰਦੇ ਫੋਨ ਵੀ ਨਹੀਂ ਕਰਦੇ। ਮਾੜੇ ਸਮੇਂ ਦੀ ਗੱਲ ਆ ਬਸ ਇਹ। ਤੇ ਮੈਂ ਇਹਨੂੰ ਸਮਝਦਾ ਨਹੀਂ ਯਾਰ ਮਾੜਾ, ਜੇ ਮੈਂ ਹੁਣ ਮਰਦਾ ਟੁੱਟਦਾ ਤੇ ਕਿਸੇ ਨੇ ਇਹ ਕਹਿ ਦੇਣਾ ਯਾਰ ਕੋਈ ਕਾਰਨ ਹੋਊਗਾ ਜਾਂ ਐਂ ਕਰਕੇ ਕਿਸੇ ਦੇ ਦਬਾਅ 'ਚ ਮਰ ਗਿਆ ਜਾਂ ਐਂ ਕਰ ਗਿਆ। ਤੇ ਐਂ ਕਰਕੇ ਆ ਬਈ ਯਾਰ ਹੁਣ ਗੱਲ।
ਜੀ ਅੱਛਾ ਬਈ, ਇਹ ਦੱਸਿਓ ਕਿ ਆਖਰ ਦੇ ਉੱਤੇ ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਬਈ ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਨਵੀਂ ਜਨਰੇਸ਼ਨ ਆ, ਜਿਹੜੇ ਕੋਲੇ ਪੈਸਾ ਵੀ 5-500, 1000 ਰੁਪਈਆ ਜਿਹੜੇ ਕਮਾਉਂਦੇ ਆ ਜਾਂ ਵੇਸਟ ਕਰਦੇ ਆ, ਤੇ ਉਹ ਆਪਦੇ ਕੋਲੇ ਰੱਖਣ। ਇੱਕ ਟਾਈਮ ਐਵੇਂ ਦਾ ਆ ਜਾਂਦਾ ਕਿ ਜਿਹੜਾ ਟਾਈਮ ਹੁਣ ਮੇਰੇ ਤੇ ਆ, ਤੇ ਯਾਰ ਤੇ ਨਾ ਨਾਰ ਤੇ ਬਾਈ ਕੋਈ ਵੀ ਨਹੀਂ ਖੜਦਾ ਨਾਲ, ਤੇ ਇਕੱਲੇ ਮਾਪਿਆਂ ਨੇ ਖੜਨਾ ਹੁੰਦਾ ਨਾਲ।
ਮਾਪੇ ਹੀ ਸਾਂਭਦੇ ਐਂਡ ਤੇ ਬੰਦੇ ਨੂੰ, ਜਿਹਦੇ ਤਾਂ ਜਿਉਂਦੇ ਹੈਗੇ ਆ। ਜਿਹਦੇ ਨਹੀਂ ਜਿਉਂਦੇ ਬਈ, ਤੇ ਮੇਰੇ ਪਿੰਡ ਦੇ ਵਿੱਚ ਹੈਗੇ ਆ ਬੰਦੇ ਤੇ ਉਹ ਟੁੱਟੇ ਪਏ ਆ ਜਮਾਂ। ਹੁਣ ਬਈ ਇੱਕ ਇੰਨੀ ਕੁ ਗੱਲ ਆ ਕਿ ਮੇਰੇ ਲਈ ਅਰਦਾਸ, ਇੱਕ ਬੰਦਾ ਪਾਠ ਸੁੱਖੀ ਬੈਠਾ ਲੈ ਤੋਤੇ ਦਾ ਤਾਰੇ ਆ ਗੁਰੂ ਕੀ ਢਾਬ, ਉਹ ਕਹਿੰਦਾ ਪਾਠ ਕਰਾਉਣਾ, ਜਿਸ ਦਿਨ ਤੂੰ ਗਰਾਊਂਡ ਦੇ ਵਿੱਚ ਆਏਂਗਾ ਤੇਰੀ ਬਾਂਹ ਫੜਨ ਲੋਕ, ਇੰਨਾ ਕੁ ਮੇਰਾ ਕਰੀ ਜਾਂਦੇ ਆ। ਇੱਕ ਬੰਦਾ ਅਰਦਾਸ ਕਰਾਊਂਗਾ, ਕਹਿੰਦਾ ਮੈਂ ਜਿੱਦੇ ਤੂੰ ਸਟਾਰਟਿੰਗ ਕੀਤੀ ਵੀ ਬਹੁਤ ਵਧੀਆ ਕਰਾਂਗੇ ਆਪਾਂ।
ਅੱਛਾ, ਤੁਹਾਨੂੰ ਆਖਰੀ ਸਵਾਲ ਮੈਂ ਪਹਿਲਾਂ ਪੁੱਛ ਲਿਆ, ਇੱਕ ਸਵਾਲ ਰਹਿ ਗਿਆ ਸੀਗਾ ਆਪਣਾ।
ਹਾਂਜੀ।
ਬਹੁਤ ਸਾਰੇ ਲੋਕਾਂ ਨੂੰ ਆ ਜਿਹੜੇ ਨਾਮ ਸਨਮਾਨ ਮਿਲਦੇ ਆ, ਮੈਡਲ ਮਿਲਦੇ ਆ, ਕੱਪ ਮਿਲਦੇ ਹੈਗੇ ਆ।
ਹਾਂਜੀ ਹਾਂਜੀ।
ਤੁਹਾਨੂੰ ਐ ਨਹੀਂ ਲੱਗਦਾਗਾ ਕਿ ਉਹਦਾ ਕੁਝ ਕੱਪ ਛੋਟਾ ਦੇ ਦੇਣਾ ਚਾਹੀਦਾ, ਉਹਦੀ ਥਾਂ ਦੇ ਉੱਤੇ ਰਾਸ਼ੀ ਦੇ ਦਿੱਤੀ ਜਾਣੀ ਚਾਹੀਦੀ?
ਮੈਂ ਇਹ ਕਰਦਾ ਵੀਰ ਜੀ, ਮੈਂ ਅਪੀਲ ਕਰਦਾ ਮੈਂ ਸਾਰੀਆਂ ਕਮੇਟੀਆਂ ਨੂੰ ਤੇ ਸਾਰੇ ਕਲੱਬਾਂ ਵਾਲੇ ਵੀਰਾਂ ਨੂੰ ਕਿ ਜਿਹੜੇ ਕੱਪ ਬਣਾਉਣੇ ਆ 10-10 ਹਜ਼ਾਰ ਦੇ, 20-20 ਹਜ਼ਾਰ ਦੇ, 5-5 ਦੇ, 7 ਦੇ, 2 ਦਾ ਬਣਦਾ ਕੱਪ ਜਾਂ 5 ਦਾ ਬਣਦਾ, 10 ਫੁੱਟੇ ਕੱਪ ਆ, ਜਾਂ ਉੱਦਾਂ ਕਿਸੇ ਪਲੇਅਰ ਕੋਲ ਰੱਖਣ ਨੂੰ ਥਾਂ ਨਹੀਂ ਹੁੰਦਾ, ਗੱਡੀ ਦੇ ਵਿੱਚ ਵੀ ਨਹੀਂ ਰੱਖਣ ਨੂੰ ਥਾਂ ਹੁੰਦਾ, ਖੋਲ੍ਹ ਕੇ ਰੱਖ ਕੇ ਲੈ ਕੇ ਆਉਂਦਾ ਬੰਦਾ ਕੱਪ ਨੂੰ, ਉਸ ਨੂੰ 10,000 ਰੁਪਏ, 10,000 ਰੁਪਏ ਦਾ ਸੋਨਾ ਪਾ ਦਿਓ ਜਾਂ ਉਹਨੂੰ ਉੱਦਾਂ ਸਨਮਾਨ ਕਰ ਦਿਓ, ਬੰਦਾ ਸੈੱਟ ਤਾਂ ਰਵੇ। ਹੁਣ ਕੱਪ ਬਥੇਰੇ ਪਲੇਅਰਾਂ ਕੋਲੇ ਪਏ ਆ, ਮੇਰੇ ਕੋਲੇ ਬਈ ਕਮਰਾ ਭਰ ਗਿਆ ਸੀਗਾ, ਮੈਂ ਵੀ ਕੁਛ ਸਾੜ ਤੇ ਕੁਛ ਜਵਾਕਾਂ ਨੂੰ ਵੰਡ ਤੇ, ਜਦੋਂ ਮੇਰੇ ਕੋਲ ਰੱਖਣ ਨੂੰ ਥਾਂ ਨਹੀਂ ਸੀਗਾ ਉਦੋਂ ਮੈਂ ਜਵਾਕਾਂ ਨੂੰ ਦੇ ਦਿੰਦਾ ਸੀਗਾ। ਅੱਜ ਦੀ ਘੜੀ ਦੇ ਵਿੱਚ ਜੇ ਉਹੀ ਕੱਪ ਚਾਂਦੀ ਦੇ ਹੁੰਦੇ ਜਾਂ ਮੰਨ ਕੇ ਚੱਲੋ ਪਿੱਤਲ ਦਾ ਹੁੰਦਾ ਜਾਂ ਸਿਲਵਰ ਦਾ ਹੋਵੇ, ਛੋਟਾ ਦੇ ਦਿਓ ਤੇ ਬੰਦਾ ਉਹਨੂੰ ਸੇਲ ਕਰਕੇ ਥੋੜੇ ਪੈਸੇ ਕਮਾ, ਉਹਨੂੰ ਵੇਚ ਕੇ ਆਪਦੇ ਜਿਹੜੀ ਕਮਾਈ ਹੈ ਇਹ ਪਲੇਅਰ ਹਾਂਜੀ, ਕੱਪ ਜਿਹੜੀ ਕਮਾਈ ਹੈ ਪਲੇਅਰ ਦੀ, ਇਹਦੇ ਨਾਲ ਹੀ ਪਛਾਣ ਆ।
ਗਰਜ ਕੱਢ ਲੈਂਦਾ ਕੋਈ।
ਇਹ ਕੱਪ ਨਾ ਜਿਹੜੇ ਟੁੱਟੀ ਜਾਂਦੇ ਆ, ਪਲੇਅਰਾਂ ਕੋਲੇ ਰੱਖਣ ਨੂੰ ਥਾਂ ਨਹੀਂ। ਮੈਂ ਇਹ ਕਹਿਣਾ ਕੱਪ ਛੋਟੇ ਦੇ ਦੇਣ ਜਾਂ ਸਨਮਾਨ 10,000 5,000 ਰੁਪਏ ਦਾ ਕੱਪ ਹੁੰਦਾ, ਕੱਪ ਛੋਟੇ ਦੇ ਦੇਣ, ਨਾਲ ਉਹਨੂੰ ਪ੍ਰਾਈਜ਼ ਦੇਣ, ਪਲੇਅਰ ਨੂੰ ਪੈਸੇ ਦੇ ਦੇਣ, ਮਦਦ ਹੋ ਜਾਂਦੀ ਹੈ ਪਲੇਅਰ ਦੀ। ਹੁਣ ਮੈਂ ਟੁੱਟਿਆ ਹੋਇਆ, ਮੈਨੂੰ ਬਥੇਰੇ ਬੰਦੇ ਕਹੀ ਜਾਂਦੇ ਤੈਨੂੰ 5 ਫੁੱਟਾ ਕੱਪ ਦੇਵਾਂਗੇ, ਇੰਨੇ ਦਾ ਬਣਦਾ, ਐਂ ਕਰਾਂਗੇ। ਮੈਨੂੰ ਆਪ ਨੂੰ ਸ਼ਰਮ ਆਉਂਦੀ ਹੈ ਖੁਦ ਨੂੰ ਕਿ ਯਾਰ ਮੈਂ ਇਹਨਾਂ ਨੂੰ ਕੀ ਕਵਾਂ। ਜਦੋਂ ਹੁਣ ਮੈਂ ਕਮੇਟੀਆਂ ਨੂੰ ਇੰਨਾ ਕੁ ਅਪੀਲ ਕਰਦਾ ਕਿ ਬਈ ਕੱਪ ਛੋਟਾ ਦੇ ਦਿਆ ਕਰੋ, ਨਾਲ ਪਲੇਅਰ ਨੂੰ ਰੁਪਈਏ ਦੇ ਦਿਓ। ਜੇ 1000 ਦਾ 4000 ਦਾ ਕੱਪ ਬਣਦਾ, ਉਹਨੂੰ 3000 ਰੁਪਈਆ ਦਿਓ, ਕੱਪ ਛੋਟਾ ਦੇ ਦਿਓ, ਜਾਂ 5000 ਦਾ ਕੱਪ ਬਣਦਾ, ਉਹਨੂੰ 500 ਦਾ ਬਣਾ ਕੇ ਦੇ ਦਿਓ, ਨਾਲ ਪ੍ਰਾਈਜ਼ ਦਿਓ ਉਹਨੂੰ, ਪਲੇਅਰ ਦਾ ਹੌਸਲਾ ਵਧੇ, ਰੋਟੀ ਪਾਣੀ ਖਾਵੇ ਪਲੇਅਰ ਚੰਗਾ। ਇੱਕ ਬਈ ਇੰਨਾ ਕਾ ਕਿ ਹੁਣ ਅੱਜ ਦੀ ਘੜੀ ਦੇ ਵਿੱਚ ਜਿਹੜੇ ਬਾਹਰੋਂ ਪਲੇਅਰ ਖੇਡਦੇ ਆ ਨਾ, ਮੈਂ ਦੱਸਣਾ ਚਾਹੁੰਦਾ, ਅੱਧੇ ਪਲੇਅਰ ਲੱਖ ਲੱਖ ਰੁਪਈਆ ਲਈ ਜਾਂਦੇ ਆ, 50-50 ਹਜ਼ਾਰ ਰੁਪਈਆ ਲਈ ਜਾਂਦੇ ਆ। ਜਿੱਥੇ 41 31 ਨਾਮ ਹੁੰਦਾ ਜਾਂ 61 71 ਨਾਮ ਹੁੰਦਾ, ਉਹ ਦਿੰਦੇ ਕੌਣ ਆ? NRI ਲੋਕ। ਪਲੇਅਰ ਮੰਗਦੇ ਆ ਉਹਨਾਂ ਤੋਂ, ਪਾ ਦਿੰਦੇ ਕਿ ਟੀਮ ਬਣਾਉਣੀ ਆ, ਉਹ ਲੈ ਜਾਂਦੇ ਆ ਬਈ। ਤੇ ਮੈਂ ਅਪੀਲ ਕਰਦਾ ਪਲੇਅਰਾਂ ਨੂੰ ਕਿ ਜਿੰਨੇ ਪੈਸੇ ਉਹਨਾਂ ਤੇ ਲਾਉਣੇ ਆ ਤੇ ਆਪਦੇ ਜਿਹੜੇ ਰੇਡਰ ਜਾਫੀ ਆ ਬਈ ਉਹਨਾਂ ਨੂੰ ਤਕੜੇ ਕਰ ਲਓ ਨਾਲ, ਤੇ ਮੈਚ ਨਰੋਲ ਦੇ ਹੋਣ ਲੱਗ ਜਾਣਗੇ। ਇੱਕ ਹਠੂਰ ਦੀ ਟੀਮ ਸੀਗੀ, ਉਹ ਬਾਹਰੋਂ ਨਹੀਂ ਪਲੇਅਰ ਖੜਾਉਂਦੇ ਸੀਗੇ ਕੋਈ ਵੀ, ਉਹਨਾਂ ਨੇ ਆਪਦੇ ਪਲੇਅਰ ਕਾਇਮ ਕੀਤੇ ਹੋਏ ਸੀਗੇ। ਤੇ ਅੱਜ ਕੱਲ ਤੇ ਬਈ ਬਣਦੀ ਨਹੀਂ ਕਿਸੇ ਦੀ, ਤੇ ਉਹ ਲੁੰਬ ਮਰਾ ਦਿੰਦੇ ਸੀਗੇ ਬਈ ਸਾਰਿਆਂ ਦੀ। 120 ਮੋਟਰਸਾਈਕਲ ਜਿੱਤੇ ਉਹਨਾਂ ਨੇ।
ਨਰੋਲ ਖੇਡਦੇ ਸੀ, ਉਹ ਪੈਸੇ ਨਹੀਂ ਕਿਸੇ ਨੂੰ ਦਿੰਦੇ ਹੁੰਦੇ ਸੀਗੇ। ਅੱਛਾ। ਹੁਣ ਬਈ ਇਹੋ ਜਿਹਾ ਟਾਈਮ ਆ ਗਈ, ਸਾਡੀ ਟੀਮ ਬਣੀ ਸੀਗੀ ਇੱਕ ਵਾਰੀ, ਮੈਂ ਤਾਂ ਗਿਆ ਨੀਗਾ, 50-50 ਹਜ਼ਾਰ, ਲੱਖ ਲੱਖ ਰੁਪਈਆ ਲਿਆ ਇਹਨਾਂ ਤੋਂ, ਪਲੇਅਰਾਂ ਤੋਂ, ਮੇਰੇ ਸੀਨੀਅਰ ਆ ਜਿਹੜੇ, ਇਹਨਾਂ ਤੋਂ, ਤੇ ਮੈਚ ਹਾਰ ਗਏ ਉਹ ਬਈ। 41, 41, 31 ਹਜ਼ਾਰ ਰੁਪਈਆ ਜਿੱਤਿਆ ਭੈਣ ਚੋ, ਆਉਂਦਿਆਂ ਨੂੰ ਉਹਨਾਂ ਦੀ ਜੇਬ ਦੇ ਵਿੱਚ ਕੋਈ ਰੁਪਈਆ ਨਹੀਂ ਹੁੰਦਾ, ਪਲੇਅਰ ਦੇ ਰੋਟੀ ਖਾਣ ਨੂੰ ਨਹੀਂ ਰੁਪਈਆ ਹੁੰਦਾ। ਪੈਸੇ ਤਾਂ ਉਹ ਲੈ ਜਾਂਦੇ ਆ ਪਲੇਅਰ, ਆਪਦਾ ਕੋਈ ਬੰਦਾ ਕਾਇਮ ਨਹੀਂ ਕਰਨ ਦੀ ਸੋਚਦੇ ਯਾਰ।
ਜੀ।
ਤੇ ਮੈਂ ਇਹ ਕਹਿਣਾ ਕਿ ਮੈਂ ਉਹ ਪਲੇਅਰਾਂ ਨੂੰ ਨਹੀਂ ਕਹਿੰਦਾ ਕਿ ਮੈਨੂੰ ਕਾਇਮ ਕਰੋ, ਮੈਂ NRI ਵੀਰਾਂ ਨੂੰ ਜਾਂ ਕੋਈ ਹੋਰ ਆ ਮੇਰੀ ਮਦਦ ਕਰ ਸਕਦਾ। ਮੈਂ ਆਟੇ ਨੂੰ ਨਹੀਂ ਮੰਗਦਾ ਪੈਸੇ ਕੋਈ, ਮੈਂ ਘਰ ਨੂੰ ਨਹੀਂ ਮੰਗਦਾ, ਮੈਂ ਮਿਹਨਤ ਕਰਕੇ ਕਰੂੰਗਾ ਸਾਰਾ ਕੁਛ। ਮੇਰੀ ਆਖਰੀ ਅਪੀਲ ਇਹ ਆ ਕਿ ਕੱਪ ਆ ਜਿਹੜੇ ਉਹ ਛੋਟੇ ਕਰ ਦਿੱਤੇ ਜਾਣ। ਤੇ ਇੱਕ ਜਿਹੜਾ ਪਲੇਅਰਾਂ ਨੂੰ 50-50 ਹਜ਼ਾਰ ਰੁਪਈਆ, ਲੱਖ ਲੱਖ ਰੁਪਈਆ ਦੇ ਕੇ ਸੱਦਦੀਆਂ ਕਮੇਟੀਆਂ, ਜਿਹੜੇ ਛੋਟੇ ਪਲੇਅਰ ਆ ਨਾ, 32-35 ਕਿਲੋ ਵਾਲੇ, ਪਲੀਜ਼ ਉਹਨਾਂ ਨੂੰ ਬੇਨਤੀ ਆ ਕਮੇਟੀਆਂ ਨੂੰ ਕਿ ਉਹਨਾਂ ਨੂੰ 1000-500 ਰੁਪਈਆ ਦੇ ਕੇ ਤੋਰਿਆ ਕਰਨ, ਉਹਨਾਂ ਦੇ ਆਲ ਓਪਨ ਦੇ ਮੈਚ ਕਰਾ ਦਿਆ ਕਰਨ। 10 ਟੀਮਾਂ 12 ਬਣ ਜਾਂਦੀਆਂ, ਕੋਈ 10 ਪਲੇਅਰ ਖੇਡਣਗੇ ਇੱਕ ਟੀਮ ਦੇ ਵਿੱਚ, ਇਨਾਮ ਚੰਗਾ ਰੱਖ ਦਿਓ ਉਹਨਾਂ ਨੂੰ 31,000, ਕੋਈ ਉਹਨਾਂ ਨੂੰ ਕਿਰਾਇਆ ਨਹੀਂ, ਕੋਈ ਕੁਛ ਨਹੀਂ, ਨਾ ਰੋਟੀ ਮਿਲਦੀ ਆ ਬਾਈ ਪਲੇਅਰਾਂ ਨੂੰ। ਕੌਡੀ ਤਾਂ ਬਈ ਮਾਝੇ ਦੀ ਆ। ਮਾਝੇ 'ਚ ਪਲੇਅਰਾਂ ਦਾ ਸ਼ੋਅ ਮੈਚ ਹੁੰਦੇ ਆ, ਉਹਨਾਂ ਦਾ ਇਨਾਮ ਹੁੰਦਾ 71,000, 61,000, ਪਾਰਟੀਸਪੇਟ ਹੁੰਦਾ 50,000, ਸਾਰੀ ਟੀਮ ਨੂੰ ਉਹ 2-2, 3-3 ਹਜ਼ਾਰ ਰੁਪਈਆ ਆ ਜਾਂਦਾ। ਅਫੋਰਡ ਕਰਦੇ ਆ ਸੀਨੀਅਰ ਪਲੇਅਰ ਉਹਨਾਂ ਨੂੰ, ਸਾਡੇ ਵਰਗੇ ਪਲੇਅਰਾਂ ਨੂੰ। ਜਿਵੇਂ ਇਹ ਕੌਡੀ ਹੈ ਨਹੀਂ ਗੀ ਆਪਣੇ ਨਾ ਮਾਲਵੇ 'ਚ, ਘਾਣ ਹੋਈ ਜਾਂਦਾ ਕੌਡੀ ਦਾ ਜਮਾਂ। ਤੇ ਜਿਹੜੇ ਜਵਾਕ ਆ, ਜਵਾਕ ਹੁਣ ਇੱਕ ਪਲੇਅਰ ਆ, ਉਹਨੂੰ ਜਿਵੇਂ ਮੈਂ ਆ, ਮੈਨੂੰ ਹੁਣ ਡਾਈਟ ਮਿਲ ਗਈ ਪ੍ਰੋਪਰ, ਮੈਂ ਤਕੜਾ ਹੋ ਗਿਆ। ਜਵਾਕਾਂ ਨੇ ਪਤਾ ਕੀ ਕਰਨਾ, ਤੇ ਉਹਨਾਂ ਨੇ ਨਸ਼ਾ ਕਰਨਾ ਕਿ ਯਾਰ ਇਹਨੂੰ ਸਿੱਟ ਕੇ ਗਲ ਪਰਨੇ, ਤੇ ਉਹ ਦੂਸਰੇ ਤੀਸਰੇ ਮੈਚ ਤੇ ਜਮਾਂ ਹੀ ਲੋ ਹੋ ਜਾਂਦੇ ਆ। ਤੇ ਪਲੇਅਰ ਦੀ ਬਈ ਪਛਾਣ ਇੰਨੀ ਕੁ ਆ ਵੀ ਚੰਗੀ ਉਹਦੇ ਨਿੱਕਰ ਪਾਈ ਹੋਵੇ, ਚੰਗੀ ਸੈਂਡੋ ਪਾਈ ਹੋਵੇ ਤੇ ਫਿੱਟ ਹੋ ਕੇ ਜਾਊਗਾ ਜਦੋਂ ਪਲੇਅਰ, ਹੱਥ ਨਹੀਂ ਕੋਈ ਲਾਊਗਾ। ਹੁਣ ਜਿਹੜੇ ਪਲੇਅਰ ਕੋਲੇ ਚੰਗਾ ਨਿੱਕਰ ਨਹੀਂ ਗੀ, ਕਿੱਟ ਨਹੀਂ, ਪ੍ਰੋਪਰ ਸਮਾਨ ਨਹੀਂ ਗਾ, ਤੇ ਸੁਸਤ ਹੀ ਖੇਡੂਗਾ ਪਲੇਅਰ, ਸੱਟ ਹੀ ਖਾਣੀ ਆ ਉਹਨੇ। ਤੇ ਐਂ ਫਿਕਰ ਆ ਵੀ ਯਾਰ ਆਪਣੇ ਕੋਲੇ ਕਿਰਾਇਆ ਹੈ ਨਹੀਂ, ਮੈਚ ਹਾਰ ਜਾਣਾ। ਤੇ ਜਿਹੜੇ ਟਾਈਮਾਂ ਦੇ ਵਿੱਚ ਅਸੀਂ ਖੇਡਦੇ ਹੁੰਦੇ ਸੀਗੇ, ਮੈਨੂੰ ਕੋਈ ਫਿਕਰ ਨਹੀਂ ਹੁੰਦਾ ਸੀ, ਘਰੋਂ ਲੈ ਕੇ ਜਾਂਦੇ ਸੀਗੇ ਤੇ ਰੇਡਰ ਸਾਈਡ ਤੇ ਠੱਲ ਦਿੰਦੇ ਸੀਗੇ ਅਸੀਂ ਤਾਂ ਕਿ ਮੈਂ ਹੀ ਪਾਉਣਾ ਬਾਈ ਕੌਡੀਆਂ, ਕੋਈ ਗੱਲ ਨਹੀਂ। ਇੱਕ ਮੇਰੇ ਚੂਲੇ ਤੇ ਮਾਝੇ ਦੇ ਸੱਟ ਵੱਜ ਗਈ ਸੀਗੀ, ਮਾਝੇ ਦੇ ਵਿੱਚ ਮੈਚ ਸੀਗਾ, ਉਹਦੀ ਆ ਥੋੜ੍ਹੀ ਜਿਹੀ ਪ੍ਰੋਬਲਮ, ਉਹ ਰਿਕਵਰ ਕਰ ਲਾਂਗੇ, ਕੋਈ ਗੱਲ ਨਹੀਂ। ਤੇ ਪਰਮਾਤਮਾ ਟਾਈਮ ਦੇਵੇ, ਮੈਂ ਆਉਣਾ ਚਾਹੁੰਦਾ ਗਰਾਊਂਡ ਦੇ ਵਿੱਚ।
ਜੀ।
ਆਊਂਗਾ ਰੱਬ ਦੀ ਕਿਰਪਾ ਨਾਲ। ਮੇਰੇ ਜਿਹੜੇ ਦਰਸ਼ਕ ਆ ਪਿੰਡ ਦੇ ਆ ਜਾਂ ਹੋਰ ਪਿੰਡਾਂ ਦੇ ਮੈਨੂੰ ਮਿਲਦੇ ਆ, ਹੁਣ ਮੈਂ ਕੰਮ ਕਰਦਾ ਹੁੰਦਾ ਇੱਕ ਢਾਬੇ ਤੇ, ਉਹ ਵੀਰ ਬਹੁਤ ਸਪੋਰਟ ਕਰਦਾ ਮੇਰੀ ਖੁਰਾਕ ਪਾਣੀ ਦੀ। ਤੇ ਮੈਂ ਉਹਨਾਂ ਨੂੰ ਜਿਹੜਾ ਟਾਈਮ ਉਹ ਕਹਿੰਦੇ ਆ ਵੀ ਪੁਰਾਣੇ ਟਾਈਮ ਵਾਲਾ ਖਰਾਜੀ ਮਿਲੇ, ਮੈਂ ਪਹਿਲਾਂ ਵਾਲਾ ਮਿਲਣਾ ਚਾਹੁੰਦਾ, ਉਵੇਂ ਆਊਂਗਾ ਬਈ ਮੈਂ। ਜਿਹੜਾ ਮੇਰੀ ਹੈਲਪ ਕਰੂਗਾ, ਮੈਂ ਖਰਾ ਉਤਰੂੰਗਾ ਉਹਨਾਂ ਦੀ ਉਮੀਦਾਂ ਤੇ।
ਜੀ।